ਮੈਟਲ ਸੈਕਟਰ ਦੇ ਸਟਾਕਸ ਤੁਸੀਂ ਜ਼ਿਆਦਾਤਰ ਵੇਖੋਗੇ ਨਾ, ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਸਾਈਕਲਿਕ ਰੈਲੀਜ਼ ਦਿੱਤੀਆਂ। ਇੱਕ ਵਾਰੀ ਤਾਂਹ ਜਾਂਦੇ ਆ, ਇੱਕ ਵਾਰੀ ਠਾਂ ਆਉਂਦੇ ਆ, ਤਾਂਹ ਜਾਂਦੇ, ਠਾਂ ਆਉਂਦੇ ਆ। ਬਟ ਪਿਛਲੇ ਕੁਝ ਟਾਈਮ 'ਚ ਇਹਨਾਂ ਨੇ ਇੱਕ ਬ੍ਰੇਕਆਊਟ ਦਿੱਤਾ ਆਪਣੇ ਸਾਈਕਲਿਕ ਜ਼ੋਨ ਤੋਂ, ਤਾਂ ਇੱਕ ਚੰਗੀ ਰੈਲੀ ਦੇ ਰਹੇ ਨੇ, ਠੀਕ ਹੈ। ਕਾਫੀ ਅੱਛਾ ਰਿਜ਼ਲਟ ਵੀ ਦੇ ਚੁੱਕੇ ਨੇ। ਸੋ ਵਨ ਆਫ ਦਾ ਚੰਗੇ ਟਾਰਗੇਟ ਦੇ ਚੁੱਕੇ ਆ ਅੱਜ ਦੇ ਸਮੇਂ 'ਚ। ਜੇ ਤੁਹਾਨੂੰ ਉਹਦੇ ਪ੍ਰੋਫਿਟ ਬੁਕਿੰਗ ਲੱਗਦੀ ਹੈ, ਚੰਗੀ ਗੱਲ ਹੈ। ਬਟ ਜੇ ਤੁਸੀਂ ਕੱਪ ਐਂਡ ਹੈਂਡਲ ਦੀ ਗੱਲ ਕਰ ਰਹੇ ਹੋ, obviously cup and handle pattern ਬਹੁਤ ਵਧੀਆ ਦਿਖ ਰਿਹਾ, ਸਾਨੂੰ ਫੋਲੋ ਕਰ ਸਕਦੇ ਹਾਂ। ਕੱਪ ਐਂਡ ਹੈਂਡਲ ਦਾ ਤੁਸੀਂ ਡੈਪਥ ਕੱਢੋ, ਟਾਰਗੇਟ ਤੇ ਅਚੀਵ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading. ਅੱਜ ਦੀ ਵੀਡੀਓ ਵਿੱਚ ਆਪਾਂ ਆਪਣੇ ਵੀਰਾਂ ਦੇ ਸਵਾਲਾਂ ਦੇ ਜਵਾਬ ਦੇਣੇ ਆ, ਜੋ ਕਿ ਆਪਾਂ ਅਕਸਰ ਅੱਗੇ ਦਿੰਦੇ ਆਉਣੇ ਆ। ਕਮੈਂਟ ਆਉਂਦੇ ਆ ਵੀਰਾਂ ਦੇ ਤੇ ਆਪਾਂ ਰਿਪਲਾਈ ਕਰਦੇ ਆ, ਵੀਡੀਓ ਦੇ ਰੂਪ 'ਚ ਕਰਦੇ ਆ। ਸੋ ਬੜੇ ਸਵਾਲ ਆ ਚੁੱਕੇ ਨੇ, ਸਾਰਿਆਂ ਦੇ ਰਿਪਲਾਈ ਕਰਨੇ ਆ। ਵੀਡੀਓ ਲੈਂਥ ਵਿੱਚ ਵੀ ਜਾਏਗੀ, ਜ਼ਿਆਦਾ ਲੈਂਥ 'ਚ ਗਈ ਤਾਂ ਆਪਾਂ ਦੋ ਪਾਰਟਸ ਰੱਖਾਂਗੇ, ਠੀਕ ਹੈ ਜੀ। ਤੇ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਹੁਣ ਨਾ ਕਈ ਵੀਰਾਂ ਦੇ 4 4 5 5 ਕਹਿੰਦੇ ਆ ਕਿ ਸਟਾਕਸ ਦੇ ਐਨਾਲਿਸਿਸ ਕਰੋ, ਇਕੱਠੇ ਦੱਸ ਦਿੰਦੇ ਆ, ਜੋ ਕਿ ਬਹੁਤ ਹੀ ਮੁਸ਼ਕਿਲ ਆ ਚੀਜ਼। ਸਮਝੋ ਜੇ ਮੈਂ ਇੱਕ ਵੀਰੇ ਦੇ 4 ਤੋਂ 5 ਸਟਾਕ ਚੱਕਣ ਲੱਗ ਗਿਆ ਨਾ, ਇੱਕ ਸਟਾਕ ਨੂੰ ਵੀ 2 ਤੋਂ 3 ਮਿੰਟ ਤਾਂ ਲੱਗਦੇ ਆ ਨਾ, 15 ਤੋਂ 20 ਮਿੰਟ ਇੱਕ ਜਾਣੇ ਤੇ ਲੱਗ ਜਾਣਗੇ, ਤਾਂ ਬਾਕੀ ਵੀਰਾਂ ਦੇ ਕੁਐਸਚਨ ਕਿਵੇਂ ਪਿਕ ਕਰਾਂਗੇ? ਸੋ ਮੈਂ ਸਿਰਫ ਉਹਨਾਂ ਵੀਰਾਂ ਦੇ ਸਟਾਕਸ ਪਿਕ ਕਰਾਂਗਾ ਜੋ ਇੱਕ ਜਾਂ ਦੋ, ਵੱਧ ਤੋਂ ਵੱਧ ਦੋ ਮੈਕਸਿਮਮ ਐਨਾਲਿਸਿਸ ਕਰਨ ਲਈ ਕਹਿੰਦੇ ਆ। ਐਡ ਔਨ ਕੋਈ ਵੀ ਵੀਰ ਜਦੋਂ ਐਨਾਲਿਸਿਸ ਪੁੱਛਦਾ ਨਾ ਕਿਸੇ ਸਟਾਕ ਦਾ, ਪਹਿਲਾਂ ਆਪ ਦੱਸਿਆ ਕਰੋ ਕਿ ਤੁਸੀਂ ਸਟਾਕ ਕਿਉਂ ਪਿਕ ਕੀਤਾ, ਕੀ ਕਾਰਨ ਤੁਸੀਂ ਵੇਖਿਆ ਉਹ ਸਟਾਕ ਵਿੱਚ ਜੋ ਤੁਸੀਂ ਉਹਨੂੰ ਬਾਏ ਕਰ ਰਹੇ ਹੋ, ਸੈਲ ਕਰ ਰਹੇ ਹੋ, ਜੋ ਵੀ ਕਰ ਰਹੇ ਹੋ ਉਹਦੇ ਵਿੱਚ ਕੀ ਤੁਹਾਡਾ ਐਨਾਲਿਸਿਸ ਕੀ ਹੈ। ਫਿਰ ਜਦੋਂ ਮੈਂ ਇੱਥੇ ਕੁਝ ਉਹਦੇ ਬਾਰੇ ਮੈਂ ਦੱਸੂਗਾ, ਫਿਰ ਆਪਾਂ ਉੱਥੇ ਇੱਕ ਇਨਫੋਰਮੇਸ਼ਨ ਕੰਬਾਈਨ ਕਰਾਂਗੇ ਕਿ ਐਕਚੁਅਲੀ ਵਿੱਚ ਹੋ ਕੀ ਰਿਹਾ, ਫਿਰ ਮਜ਼ਾ ਆਉਂਦਾ ਸਿੱਖਣ ਦਾ। ਕੋਈ ਟਿਪ ਬੇਸਡ ਤੇ ਨਾ ਆਪਾਂ ਕਰੀਏ ਕਿ ਤੁਸੀਂ ਸਟਾਕ ਦਾ ਨਾਂ ਲਿਆ ਤਾਂ ਬਾਏ ਕਰਨਾ ਜਾਂ ਨਹੀਂ ਕਰਨਾ, ਬਾਈ ਦੱਸ ਦੂਗਾ। ਤੇ ਕੋਈ ਟਿਪ ਆਪਾਂ ਦੇ ਨਹੀਂ ਰਹੇ, ਨਾ ਹੀ ਸਟਾਕਸ ਰਿਕਮੈਂਡੇਸ਼ਨ ਦੇ ਰਹੇ ਹਾਂ। ਆਪਾਂ ਸਿਰਫ ਤੇ ਸਿਰਫ ਆਪਣੇ ਵੀਰਾਂ ਨੂੰ ਐਜੂਕੇਟ ਕਰ ਰਹੇ ਹਾਂ ਕਿ ਉਹ ਸਿੱਖ ਸਕਣ stockmarket 'ਚ ਅਸਲ 'ਚ ਪੈਸਾ ਬਣਦਾ ਕਿਵੇਂ, ਸਟਾਕਸ ਦੇ ਐਨਾਲਿਸਿਸ ਹੁੰਦੇ ਕਿਵੇਂ ਆ। ਸੋ ਜ਼ਿਆਦਾ ਨਾ ਟਾਈਮ ਲੈਂਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਪੁਆਇੰਟ ਇੱਕ ਹੋਰ ਦੱਸਦਾ ਕਿ ਪਿਛਲੀ ਜਿਹੜੀ ਵੀਡੀਓ ਪਾਈ ਸੀਗੀ, ਉਹ ਵੀ ਮੈਂ ਦੋ ਪਾਰਟਸ ਵਿੱਚ ਹੀ ਪਾਉਣੀ ਸੀ, ਪਰ ਮੇਰੀ ਗਲਤੀ ਨਾਲ ਹੀ ਮੇਰੇ ਤੋਂ ਜਿਹੜਾ ਸੈਕਿੰਡ ਪਾਰਟ ਸੀਗਾ ਉਹ ਡਿਲੀਟ ਹੋ ਗਿਆ। ਫਸਟ ਆਪਾਂ ਅਪਲੋਡ ਕਰ ਚੁੱਕੇ ਹਾਂ। ਸੋ ਸੈਕਿੰਡ ਪਾਰਟ ਵਾਲੇ ਜਿਹੜੇ ਵੀਰਾਂ ਦੇ ਕੁਐਸਚਨ ਰਹਿ ਗਏ ਸੀ, ਮੈਂ ਉਹਨਾਂ ਤੋਂ ਸੌਰੀ ਮੰਗਦਾ। ਤੇ ਹੁਣ ਉਹ ਕੁਐਸਚਨ ਬਹੁਤ ਥੱਲੇ ਜਾ ਚੁੱਕਿਆ, ਮੈਨੂੰ ਪਤਾ ਵੀ ਨਹੀਂ ਲੱਗਣਾ ਤੇ ਮੇਰਾ ਦੁਬਾਰਾ ਬਣਾਉਣ ਨੂੰ ਮਨ ਵੀ ਨਹੀਂ ਕੀਤਾਗਾ। ਇੱਕੋ ਚੀਜ਼ ਦੁਬਾਰਾ ਰਿਪੀਟ ਨਹੀਂ ਕੀਤੀ ਜਾਂਦੀ। ਜੇ ਵੀਰਾਂ ਦੇ ਉਹ ਕੁਐਸਚਨਸ ਨਹੀਂ ਆ ਰਹੇ, ਤੁਸੀਂ ਦੁਬਾਰਾ ਪੁੱਛ ਲਿਓ, ਆਪਾਂ ਅਗਲੀਆਂ ਵੀਡੀਓਜ਼ 'ਚ ਉਹਨਾਂ ਨੂੰ ਕਵਰ ਕਰ ਲਾਂਗੇ। ਸੋ ਸਟਾਰਟ ਕਰਦੇ ਹਾਂ ਆਪਾਂ ਪਹਿਲੇ ਕੁਐਸਚਨ ਤੋਂ। ਤੇ ਆ ਜਿਹੜੀ ਮੈਂ ਵੀਡੀਓ ਸਟਾਰਟ ਕਰਨ ਲੱਗਾ, ਬਿਲਕੁਲ ਕਹਿ ਲਓ ਰੀਸੈਂਟ ਵਾਲੇ ਕੁਐਸਚਨ ਤੋਂ ਹੀ ਪਿਕ ਕਰਾਂਗਾ ਰੈਂਡਮਲੀ। ਸੋ ਪਹਿਲਾ ਕੁਐਸਚਨ ਹੈ, Mister Singh PB02, "Don't learn options, it will spoil you." ਵੀਰੇ ਨੇ ਕਿਹਾ, ਪਤਾ ਨਹੀਂ ਮੇਰੇ ਕਮੈਂਟ ਮੈਨੂੰ ਕਿਹਾ ਜਾਂ ਕਿਸੇ ਹੋਰ ਨੂੰ ਕਿਹਾ, ਜਿਹਦੇ ਵਿੱਚ ਮੈਂ ਚਾਰਟ ਪੈਟਰਨ ਸਿਖਾਏ ਸੀਗੇ। ਵੀਰੇ, ਆਪਾਂ ਆਪਸ਼ਨਸ ਕਰਦੇ ਹੀ ਨਹੀਂ। ਤੁਸੀਂ ਪੁਆਇੰਟ ਸਹੀ ਕਿਹਾ ਕਿ ਆਪਸ਼ਨਸ ਨਾਲ ਘਾਟਾ ਪੈਂਦਾ, ਆਪਾਂ ਬਿਲਕੁਲ ਨਹੀਂ ਕਰਦੇਗੇ। ਦੂਸਰਾ ਕੁਐਸਚਨ ਤੇ ਆਉਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਊਚਰ ਐਂਡ ਆਪਸ਼ਨ ਤੇ ਵੀਡੀਓ ਵੀ ਬਣਾਓ ਵੀਰ ਜੀ, ਵੀਰੇ ਸਿੰਘ ਸਾਹਿਬ ਵੀਰੇ ਦਾ ਆਈਡੀ ਦਾ ਨਾਮ ਹੈ। ਵੀਰੇ, ਆਪਾਂ ਫਿਊਚਰ ਐਂਡ ਆਪਸ਼ਨ ਬਿਲਕੁਲ ਨਹੀਂ ਕਰਦੇਗੇ, ਠੀਕ ਹੈ ਜੀ। ਨਾ ਮੈਂ ਇਸ ਚੀਜ਼ ਨੂੰ ਬਿਲਕੁਲ ਪ੍ਰਮੋਟ ਕਰਾਂ। 90% ਲੋਕ ਇਸ ਵਿੱਚ ਘਾਟਾ ਖਾਂਦੇ ਆ। ਅੱਗੇ ਵੀ ਕਈ ਵਾਰ ਵੀਡੀਓਜ਼ 'ਚ ਮੈਂ ਡਿਟੇਲ 'ਚ ਕਹਿ ਚੁੱਕਿਆ। ਦੇਖੋ, stockmarket 'ਚ ਹੋਰ ਵੀ ਬੜੇ ਸੋਰਸਿਸ ਨੇ ਆਪਸ਼ਨ ਨਾਲੋਂ ਜ਼ਿਆਦਾ ਪੈਸਾ ਕਮਾਉਣ ਦੇ, ਨਾਲੇ ਉਹ ਜ਼ਿਆਦਾ ਸੇਫ ਨੇ, ਉਹ ਕਰ ਲਓ, ਬੈਟਰ ਹੈ। ਆਪਾਂ ਸਵਿੰਗ ਪੋਜੀਸ਼ਨਲ ਤੇ Investment ਕਰਦੇ ਹਾਂ, ਆਪਸ਼ਨਸ ਤੇ ਇੰਟਰਾਡੇ ਬਿਲਕੁਲ ਨਹੀਂ ਕਰਦੇ। ਅਗਲੇ ਕੁਐਸਚਨ ਤੇ ਆਉਂਦੇ ਆ। ਜਿਹੜੇ ਵੀ ਵੀਰ ਐਪਰੀਸ਼ੀਏਟਿੰਗ ਕਮੈਂਟ ਕਰ ਰਹੇ ਆ, ਉਹਨਾਂ ਦਾ ਦਿਲੋਂ ਧੰਨਵਾਦ ਹਮੇਸ਼ਾ ਕਰਦਾ ਮੈਂ, ਠੀਕ ਹੈ। ਤੇ ਬਟ ਆਪਾਂ ਸਿਰਫ ਪਿਕ ਕਰਨੇ ਆ ਕੁਐਸਚਨ ਆਨਸਰ ਤਾਂ ਕਿ ਟਾਈਮ ਜ਼ਿਆਦਾ ਨਾ ਲੱਗੇ। ਅਗਲਾ ਕੁਐਸਚਨ ਹੈ ਇੱਕ ਸੁਖਵਿੰਦਰ ਸਿੰਘ ਚਹਿਲ ਵੀਰ ਦਾ। ਬਾਈ, ਪਲੀਜ਼ ਰਿਪਲਾਈ ਦਿਓ because ਮੈਨੂੰ ਇੱਕ ਡਾਊਟ ਆ ਬਹੁਤ ਵੱਡਾ। ਸਪੋਜ਼ ਹੈਂਗਿੰਗ ਮੈਨ ਬਣ ਗਈ ਰੈਜ਼ਿਸਟੈਂਸ ਤੇ ਐਂਡ OI data ਆਪਾਂ ਨੂੰ ਕਹਿ ਰਿਹਾ ਓਕੇ ਪੁੱਟ ਸਾਈਡ। ਵੀਰੇ, ਮੈਂ ਕੁਐਸਚਨ ਤੁਹਾਡਾ ਸਾਰਾ ਨਹੀਂ ਪੜ੍ਹ ਰਿਹਾ ਹੈਗਾ because ਤੁਸੀਂ ਆਪਸ਼ਨਸ ਬਾਰੇ ਪੁੱਛ ਰਹੇ ਹੋ ਮੇਰੇ ਤੋਂ। ਆਪਸ਼ਨਸ ਬਾਰੇ ਦੱਸ ਚੁੱਕੇ ਹਾਂ ਕਿ ਆਪਸ਼ਨਸ ਆਪਾਂ ਬਿਲਕੁਲ ਵੀ ਨਹੀਂ ਕਰਦੇਗੇ। ਚੀਜ਼ ਸਮਝੋ, ਆਪਸ਼ਨਸ ਵਿੱਚ ਆਪਾਂ ਓਨਾ ਪ੍ਰੋਫਿਟ ਨਹੀਂ ਕਮਾ ਸਕਦੇ ਜਿੰਨਾ ਰੀਅਲ ਮਾਇਨੇ 'ਚ stockmarket 'ਚ ਬਣਦਾ ਪੈਸਾ। ਆਪਸ਼ਨ ਸਾਡੀ ਜੇਬ 'ਚ ਪੈਸਾ ਕੱਢਣ ਲਈ ਬਣਿਆ। ਜਿਹੜਾ ਮੈਂ ਕੈਂਡਲਸਟਿਕ ਪੈਟਰਨ ਸਿਖਾ ਰਿਹਾ ਨਾ, ਆਲ ਓਵਰ ਆਪਸ਼ਨਸ ਵਿੱਚ ਵੀ ਕੰਮ ਆਉਣਗੇ, ਇੰਟਰਾਡੇ ਵਿੱਚ ਵੀ ਕੰਮ ਆਉਣਗੇ, ਹਰ ਇੱਕ ਚੀਜ਼, ਕਿਉਂਕਿ Technical analysis ਸੇਮ ਹੀ ਹੁੰਦਾ ਸਾਰਿਆਂ 'ਚ, ਉਹਦੇ 'ਚ ਕੋਈ ਫਰਕ ਨਹੀਂ ਆਉਂਦਾ। ਉਹ ਤੁਹਾਨੂੰ ਸਿੱਖਣ ਨੂੰ ਮਿਲੇਗਾ ਹੀ ਮਿਲੇਗਾ, ਜਿੰਨਾ ਮਰਜ਼ੀ ਰੱਜ ਕੇ ਸਿੱਖੋ ਤੇ ਉਸ ਤੋਂ ਬਾਅਦ ਟ੍ਰੇਡਿੰਗ ਕਰੋ। ਬਟ ਮੈਂ ਇਹ ਗਾਈਡ ਕਰਦਾ ਕਿ ਆਪਸ਼ਨਸ ਮੈਂ ਨਹੀਂ ਕਰਦਾਗਾ ਤੇ ਨਾ ਹੀ ਤੁਹਾਨੂੰ ਕਰਨ ਲਈ ਐਡਵਾਈਸ ਕਰਾਂਗਾ। ਸੋ ਇਹੋ ਜਿਹੇ ਕਮੈਂਟਸ ਦਾ ਸੌਰੀ ਵੀਰੇ, ਮੈਂ ਰਿਪਲਾਈ ਨਹੀਂ ਕਰਦਾ because ਜੇ ਇਹਦੇ ਵਿੱਚ ਲਾਸ ਹੋਣ ਦੇ ਚਾਂਸਸ ਬਹੁਤ ਆ, ਸਿੰਪਲ ਵਰਡਿੰਗ। ਅਗਲੇ ਕੁਐਸਚਨ ਤੇ ਆਉਂਦੇ ਆ। ਉਸੇ ਵੀਰ ਦਾ ਹੀ ਮੇਰੇ ਖਿਆਲ ਕਮੈਂਟ ਫੇਰ ਹੈ। ਬਾਈ, ਮੈਂ ਬਹੁਤ ਇੰਡੀਅਨ ਟ੍ਰੇਡਰਸ ਦੀਆਂ ਵੀਡੀਓਜ਼ ਦੇਖ ਕੇ ਮਾਰਕੀਟ 30-40% ਸਿੱਖੀ ਹੈ, ਬਟ ਤੁਹਾਡਾ ਤਰੀਕਾ ਬਹੁਤ ਈਜ਼ੀ ਤੇ ਸਿੰਪਲ ਸਮਝਾਉਣ ਦਾ, ਬਾਈ ਬਹੁਤ ਸੋਹਣਾ ਕੰਮ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਵੀਰੇ। ਹੰਟਰਸ ਵੀਰ ਜੀ, BSE ਦੇ ਮੈਸੇਜ ਬਾਰੇ ਆਉਂਦੇ ਵੀਰ, ਗੌਰ ਕਰਨਾ ਚਾਹੀਦਾ ਇਹਨਾਂ ਤੇ। ਵੀਰੇ ਹੰਟਰਸ ਵੀਰੇ, ਮੈਨੂੰ ਤੁਹਾਡਾ ਕੁਐਸਚਨ ਨਹੀਂ ਸਮਝ ਆਇਆ, ਦੁਬਾਰਾ ਚੰਗੀ ਤਰ੍ਹਾਂ ਪੁੱਛਿਓ ਜੇ। Barinder Singh, I need your phone number, I need to talk you. ਵੀਰੇ, ਮੈਂ ਕਿਸੇ ਨੂੰ ਵੀ ਆਪਣਾ ਨੰਬਰ ਨਹੀਂ ਪ੍ਰੋਵਾਈਡ ਕਰ ਰਿਹਾ ਕਿਉਂਕਿ ਮੈਂ ਕੋਈ ਆਫਲਾਈਨ ਕਲਾਸਿਸ ਨਹੀਂ ਦੇ ਰਿਹਾਗਾ। ਫਿਰ ਵੀ ਜੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ, ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ Jagmeet Valuation Trading, same ਆਪਣੇ YouTube channel ਨੇਮ ਉੱਤੇ। ਤੁਸੀਂ ਉੱਥੇ ਜਾ ਕੇ ਮੈਨੂੰ ਜੋ ਵੀ ਮੈਸੇਜ ਕਰੋ, ਮੈਂ ਰਿਪਲਾਈ ਕਰਦਾ, ਹਰ ਇੱਕ ਵੀਰ ਦੇ ਮੈਸੇਜ ਦਾ ਰਿਪਲਾਈ ਕਰਦਾ, ਠੀਕ ਹੈ। ਤੁਸੀਂ ਉੱਥੇ ਮੇਰੇ ਨਾਲ ਗੱਲ ਕਰ ਸਕਦੇ ਹੋ। ਫਿਰ ਅਗਲਾ ਕੁਐਸਚਨ ਹੈ ਯੂਜ਼ਰ ਸੀ ਵੀਰੇ ਦਾ ਨਾਂ ਨਹੀਂ ਆਇਆ। ਬੜਾ ਹੀ ਸੌਖਾ ਤਰੀਕਾ ਵੀਰੇ ਤੁਹਾਡਾ। ਇੱਕ ਗੱਲ ਦੱਸੋ, ਨਿਫਟੀ 50 ਜਾਂ ਬੈਂਕ ਨਿਫਟੀ ਵੀ ਇਹੀ ਪੈਟਰਨ ਕੰਮ ਕਰਦਾ? ਬਿਲਕੁਲ ਵੀਰੇ, ਦੇਖੋ, candlestick pattern, technical analysis ਕਹਿ ਲਓ ਕਿ ਵਰਲਡ ਵਾਈਡ ਸੇਮ ਹੀ ਚੱਲਦਾ, ਚਾਹੇ ਤੁਸੀਂ ਉਹਨੂੰ ਕ੍ਰਿਪਟੋ ਕਰੰਸੀ 'ਚ ਲੈ ਜਾਓ, ਫੋਰੈਕਸ 'ਚ ਲੈ ਜਾਓ, ਇੰਡੀਅਨ ਮਾਰਕੀਟ 'ਚ ਲੈ ਜਾਓ, ਆਪਸ਼ਨ 'ਚ ਲੈ ਜਾਓ, ਕਿਤੇ ਵੀ ਲੈ ਜਾਓ, Technical analysis ਸੇਮ ਹੈ, ਠੀਕ ਹੈ। ਉਹਦੇ 'ਚ ਕੋਈ ਡਿਫਰੈਂਸ ਨਹੀਂ ਆਉਂਦਾ, ਤਰੀਕਾ ਇੱਕ ਹੀ ਹੁੰਦਾ, ਪਰ ਸਾਰਿਆਂ ਦਾ ਨਜ਼ਰੀਆ ਅਲੱਗ ਹੁੰਦਾ। ਤੁਸੀਂ ਟਾਈਮ ਫਰੇਮ ਵੀ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਹੋ, Technical analysis ਨਹੀਂ ਚੇਂਜ ਹੁੰਦਾ, ਇਹੀ ਚੀਜ਼ਾਂ ਰਹਿੰਦੀਆਂ ਨੇ। ਸੋ ਅਗਲਾ ਕੁਐਸਚਨ ਹੈ INDE, ਵੀਰ ਜੀ ਡਾਇਰੈਕਟ Investment ਵੀ ਕਰਕੇ ਦਿਖਾਓ ਜੀ। ਡਾਇਰੈਕਟ Investment ਕਰਕੇ ਦਿਖਾਓ। ਵੀਰੇ ਦੇਖੋ, ਡਾਇਰੈਕਟ Investment ਮੈਂ ਕਿਸ ਤਰ੍ਹਾਂ ਕਰਕੇ ਦਿਖਾਵਾਂ? ਤੁਸੀਂ ਕੋਈ ਸਟਾਕ ਬਾਏ ਕਰਨ ਬਾਰੇ ਕਹਿ ਰਹੇ ਹੋ, ਇਹ ਤਾਂ ਵਾਧੂ YouTube ਤੇ ਵੀਡੀਓਜ਼ ਪਈਆਂ ਹੋਈਆਂ ਲੋਕਾਂ ਦੀਆਂ ਕਿ ਸਟਾਕ ਕਿਵੇਂ ਬਾਏ ਕਰਨੇ ਆ, ਕਿਵੇਂ ਸੈੱਲ ਕਰਨੇ ਆ। ਕੋਈ ਵੱਡੀ ਗੱਲ ਨਹੀਂ, ਆਪਾਂ ਤਾਂ ਇੱਥੇ ਗਾਈਡੈਂਸ ਦੇ ਰਹੇ ਹਾਂ ਵੀਰਾਂ ਨੂੰ। ਸੋ ਅਗਲੇ ਕੁਐਸਚਨ ਤੇ ਹੀ ਆਉਂਦੇ ਆਪਾਂ। ਵੀਰ ਜੀ ETF ਤੇ, ਓਕੇ, ਵੀਰੇ ਨੇ ETF ਬਾਰੇ ਪੁੱਛਿਆ। ਵੀਰੇ ETF ਤੇ ਨਾ ਐਕਚੁਅਲੀ ਵਿੱਚ ਕੀ ਹੈ, ਇੱਥੇ ਨਹੀਂ ਗੱਲ ਕਰਾਂਗਾ। ETF ਤੇ ਆਪਾਂ ਇੱਕ ਸੈਪਰੇਟ ਵੀਡੀਓ ਬਣਾਵਾਂਗੇ ਡਿਟੇਲ 'ਚ, ਕਿਉਂਕਿ ਕਈ ਵੀਰਾਂ ਦੇ ਕੁਐਸਚਨ ਨੇ ETF ਉੱਤੇ, ਤੇ ETF ਬਾਰੇ ਆਪਾਂ ਪ੍ਰੋਪਰ ਨੌਲੇਜ ਦੇਵਾਂਗੇ। ਤੇ ਆਪਾਂ ਗਾਂਹ ਵਾਲੇ ਕੁਐਸਚਨ ਤੇ ਆਉਂਦੇ ਆ। ਓਕੇ, ਅਗਲਾ ਕੁਐਸਚਨ ਹੈ ਤੇਜਸ ਸਿੱਧੂ ਵੀਰ ਦਾ, balance sheet, profit loss etcetera ਕਿੱਥੇ ਤੇ ਕਿਵੇਂ ਦੇਖਿਆ ਜਾ ਸਕਦਾ? Thanks. ਵੀਰੇ balance sheet, profit loss statement ਦੇਖਣ ਲਈ ਤੁਹਾਨੂੰ ਮੇਨਲੀ ਕੋਈ ਵੀ ਤੁਸੀਂ ਸਕਰੀਨਰ ਚੱਕ ਲਓ, ਚਾਰ ਮੇਨ ਸਕਰੀਨਰ ਹੈ ਜਿਹੜੇ ਮੈਂ ਯੂਜ਼ ਕਰਦਾ, ਇੱਥੇ ਇੱਕ ਵਾਰੀ ਮੈਂਸ਼ਨ ਵੀ ਕਰਦਾ। ਸਭ ਤੋਂ ਪਹਿਲਾਂ screener.in, ticker tape, money control ਤੇ ਟਿੱਕਰ ਫਿਨੋਲੋਜੀ, ਚਾਰ ਬੈਸਟ ਨੇ। ਚਾਰਾਂ ਤੋਂ ਜੋ ਤੁਹਾਨੂੰ ਲੱਗਦਾ ਠੀਕ ਹੈ ਤੁਸੀਂ, ਕਿਉਂਕਿ ਸਾਰਿਆਂ ਤੇ ਹੀ ਆਉਂਦਾ, ਠੀਕ ਹੈ, ਬਟ ਥੋੜਾ ਥੋੜਾ ਡਿਫਰੈਂਸ ਹੁੰਦਾ, ਆਪਦੇ ਹਿਸਾਬ ਨਾਲ ਤੁਸੀਂ ਉਹਨੂੰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਯੂਜ਼ ਕਰਨੇ ਆ, ਤੇ ਤੁਹਾਨੂੰ ਇਹ ਡਾਟਾ ਮਿਲ ਜਾਏਗਾ ਇੱਥੇ। ਫਿਰ ਅਗਲੇ ਕੁਐਸਚਨ ਤੇ ਤੇਜਸ ਸਿੱਧੂ ਵੀਰ ਦਾ ਹੀ ਕੁਐਸਚਨ ਹੈ, ਕਿਸੇ ਕੰਪਨੀ ਨੂੰ ਫੋਲੋ ਕਰਨ ਦਾ ਕੀ ਤਰੀਕਾ ਹੈ? ਇਹ ਕਿਵੇਂ ਪਤਾ ਕੀਤਾ ਜਾ ਸਕਦਾ ਹੈ ਕਿ ਕੰਪਨੀ ਕੀ ਕਰ ਰਹੀ ਹੈ? ਕੋਈ ਅਖਬਾਰ ਜਾਂ ਕੋਈ ਵੈਬਸਾਈਟ ਜਾਂ ਕੋਈ ਹੋਰ ਸਾਧਨ? ਵੀਰੇ ਦੇਖੋ, ਜੇ ਤਾਂ ਤੁਸੀਂ ਦੇਖੋ ਪਹਿਲਾਂ ਤਾਂ ਤੁਸੀਂ ਕੰਪਨੀ ਪਹਿਲਾਂ ਪਿਕ ਕਰਦੇ ਹੋ, ਜੇ ਤਾਂ ਤੁਸੀਂ ਨਿਊਜ਼ ਕੱਢਣਾ ਚਾਹੁੰਦੇ ਹੋ, ਨਿਊਜ਼ ਲਈ ਦੇਖੋ ਮਨੀ ਕੰਟਰੋਲ ਤੇ ਵੀ ਪਤਾ ਲੱਗ ਜਾਂਦਾ, ਐਡ ਔਨ ਇਕਨੋਮਿਕ ਟਾਈਮਜ਼, ਠੀਕ ਹੈ, ਸਭ ਤੋਂ ਜ਼ਿਆਦਾ ਨਿਊਜ਼ ਉਹਦੇ ਤੇ ਆਉਂਦੀਆਂ stockmarket. ਜੇ ਤੁਸੀਂ ਨਿਊਜ਼ ਬੇਸ ਤੇ ਜ਼ਿਆਦਾ ਫੋਕਸ ਕਰਨਾ ਚਾਹੁੰਦੇ ਹੋ, ਫਿਰ ਸਭ ਤੋਂ ਵਧੀਆ ਪਲੇਟਫਾਰਮ ਹੈ ਜੇ ਤੁਸੀਂ ਕਿਸੇ ਸਟਾਕ ਦਾ ਨਿਊਜ਼ ਕੱਢਣੀ ਚਾਹੁੰਦੇ ਹੋ, ਗੂਗਲ। ਕੋਈ ਸਟਾਕ ਤੁਹਾਨੂੰ ਪਸੰਦ ਆਇਆ, ਫੰਡਾਮੈਂਟਲ ਦੇਖ ਲਏ, ਟੈਕਨੀਕਲ ਦੇਖ ਲਏ, ਗੂਗਲ ਤੇ ਜਾਓ, ਉਹਦੇ ਬਾਰੇ ਕਲਿੱਕ ਟਾਈਪ ਕਰੋ ਕਿ ਉਹਦੇ ਰਿਲੇਟਡ ਕਿਹੜੀਆਂ ਕਿਹੜੀਆਂ ਨਿਊਜ਼ ਆਈਆਂ, ਕੋਈ ਉਹਦੇ ਰਿਲੇਟਡ ਕੋਈ ਫਰਾਡ ਤਾਂ ਨਹੀਂ ਆਇਆ। ਟਾਈਪ ਕਰਕੇ ਕੁਝ ਵੀ ਵੇਖ ਸਕਦੇ ਹੋ, ਜੋ ਉਹਦੇ ਰਿਲੇਟਡ ਨਿਊਜ਼ ਹੋਣਗੀਆਂ ਸਾਰੀਆਂ ਤੁਹਾਡੇ ਸਾਹਮਣੇ ਆਣਗੀਆਂ, ਕਲਿੱਕ ਕਰਕੇ ਪੜ੍ਹ ਲਓ। ਸਭ ਤੋਂ ਵਧੀਆ ਸੋਰਸ ਹੈ ਗੂਗਲ, ਠੀਕ ਹੈ, ਨਿਊਜ਼ ਬੇਸ ਲਈ ਤਾਂ। ਅਗਲੇ ਕੁਐਸਚਨ ਤੇ ਆਉਂਦੇ ਆ। ਜਸਵਿੰਦਰ ਸਿੰਘ 8672 ਵੀਰ ਦਾ ਕੁਐਸਚਨ ਹੈ, ਵੀਰ ਜੀ ਕੀ ਸਿੱਖ ਸਿਧਾਂਤ ਦੇ ਹਿਸਾਬ ਨਾਲ ਸ਼ੇਅਰ ਮਾਰਕੀਟ ਮਿਊਚੁਅਲ ਫੰਡ ਵਿੱਚ ਇਨਵੈਸਟ ਕਰਨਾ ਜਾਇਜ਼ ਹੈ? ਕੀ ਸਿੱਖ Investment ਐਡਵਾਈਜ਼ਰ ਦਾ ਕੰਮ ਕਰ ਸਕਦਾ ਹੈ? ਜਸਵਿੰਦਰ ਸਿੰਘ ਵੀਰ ਨੇ ਕੁਐਸਚਨ ਅਲੱਗ ਜਿਹਾ ਪੁੱਛਿਆ ਕਿ ਵੇਖੋ ਵੀਰੇ, ਮੈਂ ਇੱਕ ਚੀਜ਼ ਕਹਿਣਾ ਕਿ ਸ਼ੇਅਰ ਮਾਰਕੀਟ ਦਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਹਿੰਦੂ, ਸਿੱਖ, ਮੁਸਲਮ, ਈਸਾਈ ਕੋਈ ਵੀ ਹੋਵੇ। ਇਹ ਤਾਂ ਦੇਖੋ, ਇਹ ਤਾਂ ਆਪਣੇ ਸਿੱਖ ਸਿਧਾਂਤ 'ਚ ਵੀ ਨਹੀਂ ਲਿਖਿਆ ਗਾ ਕਿ ਤੁਸੀਂ ਇਹ ਚੀਜ਼ ਕਰ ਨਹੀਂ ਸਕਦੇ। ਦੇਖੋ, ਆਪਣੇ ਕੋਲੇ ਸਾਰੇ ਗੁਣ ਹੋਣੇ ਚਾਹੀਦੇ ਆ, ਠੀਕ ਹੈ, ਪਰ ਇੱਕ ਚੀਜ਼ ਹੈ ਕਿ ਦੇਖੋ ਇਸ ਮਾਰਕੀਟ 'ਚ ਕੀ ਹੈ, ਇਹ ਚੀਜ਼ਾਂ 'ਚ ਫਰਾਡ ਬੜੇ ਹੁੰਦੇ ਆ। ਉਹ ਤੁਸੀਂ ਕਿਸੇ ਵੀ ਧਰਮ ਦੇ ਹੋਵੋ, ਜੇ ਤੁਸੀਂ ਫਰਾਡ ਕਰ ਰਹੇ ਹੋ ਫਿਰ ਤੁਸੀਂ ਗਲਤ ਕਰ ਰਹੇ ਹੋ, ਫਿਰ ਕੋਈ ਵੀ ਧਰਮ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਗਲਤ ਚੀਜ਼ ਕਰੋ, ਠੀਕ ਹੈ। ਇਹੋ ਜਿਹਾ ਬਿਲਕੁਲ ਵੀ ਨਹੀਂ ਲਿਖਿਆ ਗਾ ਕਿ ਸਿੱਖ ਧਰਮ ਵਿੱਚ ਅਸੀਂ ਗਾਂਹ ਨਹੀਂ ਵੱਧ ਸਕਦੇ। Investment ਕਦੇ ਵੀ ਗਲਤ ਚੀਜ਼ ਨਹੀਂ, ਠੀਕ ਹੈ। ਆਪਦੇ ਆਪ ਨੂੰ ਸਾਨੂੰ ਆਰਥਿਕ ਪੱਖੋਂ ਵੀ ਸਟਰੋਂਗ ਕਰਨਾ ਪਏਗਾ ਜੇ ਅਸੀਂ ਆਪਣੀ ਕਮਿਊਨਿਟੀ ਨੂੰ ਅੱਗੇ ਗਰੋ ਕਰਨਾ ਚਾਹੁੰਦੇ ਹਾਂ, ਠੀਕ ਹੈ। ਸੋ ਇਹ ਚੀਜ਼ਾਂ ਵੱਲ ਸਾਨੂੰ ਫੋਕਸ ਕਰਨਾ ਚਾਹੀਦਾ, ਮਾੜੀਆਂ ਚੀਜ਼ਾਂ ਨਹੀਂ। Investment ਕਦੇ ਵੀ ਮਾੜੀ ਨਹੀਂ ਗੀ। ਇੰਟਰਾਡੇ ਆਪਸ਼ਨਸ ਦੀ ਮੈਂ ਬਿਲਕੁਲ ਨਹੀਂ ਗੱਲ ਕਰ ਰਿਹਾ, ਜਿਹੜੀਆਂ ਚੀਜ਼ਾਂ ਆਪਾਂ ਕਰ ਰਹੇ ਹਾਂ, ਅਸੀਂ ਬਿਜ਼ਨਸ ਵੇਖ ਕੇ ਆਪਣਾ ਪੈਸੇ ਵੈਲਥ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੀ ਮਾੜਾ ਇਹਦੇ 'ਚ?
ਕਿਸੇ ਦਾ ਫਰਾਡ ਤਾਂ ਨਹੀਂ ਕਰ ਰਹੇ ਨਾ, ਕਿਸੇ ਤੋਂ ਪੈਸੇ ਖੋਹ ਕੇ ਕੁਛ ਤਾਂ ਨਹੀਂ ਕਰ ਰਹੇ, ਹੁੰਦਾ ਪੈਸਾ ਨਹੀਂ ਡੁਬੋ ਰਹੇ। ਸੋ ਮੈਨੂੰ ਨਹੀਂ ਲੱਗਦਾ ਕਿ ਕੁਛ ਵੀ ਇਹਦੇ ਵਿੱਚ ਗਲਤ ਹੈ। ਅਗਲੇ ਕੁਐਸਚਨ ਤੇ ਆਉਣੇ ਆ। ਨੇਮ ਹੈ user PF1, okay. Single share super very animals ਕਰਕੇ ਡਾਊਨਲੋਡ ਕਰਿਓ ਕਰੋ ਜੀ। ਵੀਰੇ, ਕੁਐਸਚਨ ਨਹੀਂ ਸਮਝ ਆਇਆ ਤੁਹਾਡਾ ਸ਼ਾਇਦ। ਮੇਬੀ ਇਹਦੇ ਚ ਕੀ ਹੋਇਆ ਨਾ, ਆਟੋ ਕਰੈਕਸ਼ਨਸ ਹੋਈਆਂ ਹੋਣੀਆਂ ਤੇ ਤੁਹਾਡੇ ਵਰਡ ਹੋਰ ਹੀ ਕੁਝ ਬਣ ਗਏ ਨੇ। ਦੁਬਾਰਾ ਤੁਸੀਂ ਦੇਖ ਲਿਓ ਇੱਕ ਵਾਰੀ ਕੀ ਟਾਈਪ ਕਰਨਾ ਚਾਹੁੰਦੇ ਸੀਗੇ। ਨੰਬਰ ਸੈਂਡ ਕਰਿਓ ਆਪਣਾ। ਵੀਰੇ, ਤੁਸੀਂ ਮੇਰੇ ਨਾਲ ਇੰਸਟਾ ਤੇ ਕਮਿਊਨੀਕੇਟ ਕਰੋ, ਮੈਂ ਰਿਪਲਾਈਜ਼ ਦਿੰਨਾ Jagmeet Valuation Trading ਤੇ। ਅਗਲਾ ਕੁਐਸਚਨ, ਬਾਈ ਜੀ ਕੋਈ ETF ਤੇ ਵੀ ਵੀਡੀਓ ਬਣਾਓ। ਬਹੁਤ ਜਲਦੀ ਬਣਾਵਾਂਗੇ ਵੀਰੇ, ETF ਤੇ ਵੀ ਨੌਲੇਜ ਦੇਵਾਂਗੇ। ਅੱਗੇ ਜਸਬੀਰ ਸਿੰਘ ਵੀਰ ਦਾ ਕੁਐਸਚਨ, ਕੋਈ ਡਿਫੈਂਸ ਵਿੱਚ ਸਮਾਲ ਕੈਪ ਰਾਈਟ will. ਵੀਰੇ, ਕੁਐਸਚਨ ਨਹੀਂ ਸਮਝ ਆ ਰਿਹਾ। ਜਦੋਂ ਟਾਈਪ ਕਰਦੇ ਹੋ ਨਾ, ਥੋੜਾ ਜਿਹਾ ਦੇਖ ਲਿਆ ਕਰੋ ਟਾਈਪ ਕਰਨ ਤੋਂ ਬਾਅਦ ਕਿ ਮੈਂ ਟਾਈਪ ਕੀ ਕੀਤਾ, ਉਹ ਪੜਿਆ ਵੀ ਜਾਂਦਾ। ਕਈ ਵਾਰ ਕੀ ਹੁੰਦਾ ਕਿ ਆਟੋ ਕਰੈਕਸ਼ਨਸ ਹੁੰਦੀਆਂ, ਉਹ ਸਾਡੇ ਲਿਖੀ ਹੋਈ ਚੀਜ਼ ਨੂੰ ਬਦਲ ਦਿੰਦੀਆਂ। ਮੇਰੀ ਲਿਖੀ ਹੋਈ ਚੀਜ਼ ਨੂੰ ਵੀ ਕਈ ਵਾਰ ਬਦਲ ਦਿੰਦੀ ਹੈ ਚੀਜ਼। ਸੋ ਮੈਂ ਦੁਬਾਰਾ ਰੀਡ ਕਰ ਲੈਂਦਾ ਹੁੰਦਾ। ਸੋ ਇਹ ਚੀਜ਼ ਜ਼ਰੂਰ ਚੈੱਕ ਕਰਿਆ ਕਰੋ, ਨਹੀਂ ਤਾਂ Punjabi 'ਚ ਹੀ ਟਾਈਪ ਕਰ ਦਿਆ ਕਰੋ। ਵੀਰੇ ਦਾ ਹੀ ਫਿਰ ਸੈਕਿੰਡ ਹੈ, ਸਰ ਨੋ ਹਾਲ, ਇਹ ਵੀ ਨਹੀਂ ਸਮਝ ਆ ਰਿਹਾ ਵੀਰੇ। ਅਗਲੇ ਕੁਐਸਚਨ ਤੇ ਆਉਣੇ ਆ। ਕਿੱਥੋਂ ਡਾਕਟਰ ਸਾਹਿਬ? ਵੀਰੇ, ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ, ਪਿੰਡ ਮੇਰਾ ਬਰੀਵਾਲਾ ਮੰਡੀ। ਰਾਇਲ ਟ੍ਰੇਡਿੰਗ ਦਾ ਵੀਰੇ ਕਿੰਨੇ ਤੇ ਬਾਈ ਕਰ ਸਕਦੇ ਹਾਂ ਭਾਜੀ? ਓਕੇ, ਇਹ ਮੈਂ ਟਾਟਾ ਮੋਟਰਸ ਬਾਰੇ ਐਨਾਲਾਈਸਿਸ ਪੁੱਛਿਆ ਸੀ। ਵੀਰੇ ਦਾ ਕੁਐਸਚਨ ਆਇਆ ਕਿ ਅਸੀਂ ਟਾਟਾ ਮੋਟਰਸ ਕਿੰਨੇ ਤੇ ਬਾਈ ਕਰ ਸਕਦੇ ਹਾਂ। ਵੀਰੇ ਦੇਖੋ, ਟਾਟਾ ਮੋਟਰਸ ਬਾਈ ਕਰਨ ਬਾਰੇ ਤਾਂ ਸੋਚੋ ਜੇ ਉਹਦੇ ਵਿੱਚ ਸਾਨੂੰ ਇੱਕ ਗੁੱਡ ਸਪੋਰਟ ਐਂਡ ਰੈਜ਼ਿਸਟੈਂਸ the stock ਮਿਲਦਾ, ਠੀਕ ਹੈ। ਪ੍ਰੈਜ਼ੈਂਟ ਟਾਈਮ ਥੱਲੇ ਆ ਰਿਹਾ। ਜੇ ਤਾਂ ਤੁਸੀਂ ਲੌਂਗ ਟਰਮ ਲਈ 10-15 ਸਾਲ ਲਈ ਸੋਚਿਆ, ਬਾਈ ਕਰ ਲਓ, ਠੀਕ ਹੈ, ਇੱਕ ਵੱਖਰੀ ਗੱਲ ਹੈ, ਕਿਉਂਕਿ ਇਲੈਕਟ੍ਰਿਕ ਵਹੀਕਲ, ਈਵੀ ਵਹੀਕਲਸ ਵੀ ਬਣਾਉਂਦੇ, ਤੁਹਾਨੂੰ ਥੋੜੀ ਬਹੁਤ ਗਰੋਥ ਚੰਗੀ ਦਿੰਦਾ ਰਹੇਗਾ, ਗਰੋਥ ਕਰਦਾ ਰਹੇਗਾ। ਬਟ ਪ੍ਰੈਜ਼ੈਂਟ ਟਾਈਮ ਉਹ ਬਹੁਤ ਚੰਗੀ ਰੈਲੀ ਦੇ ਚੁੱਕਿਆ, ਥੱਲੇ ਆਏਗਾ। ਫਿਬੋਨਾਚੀ ਲਾ ਲਓ, ਮੂਵਿੰਗ ਐਵਰੇਜਸ ਲਾ ਲਓ, ਤੁਹਾਨੂੰ ਇੱਕ ਪ੍ਰਾਈਸ ਟਾਰਗੇਟ ਮਿਲ ਜਾਏਗਾ ਕਿੱਥੇ ਬਾਈ ਕਰਨਾ। ਫਿਰ ਸੈਕੰਡਲੀ ਟਾਈਮ ਟਾਰਗੇਟ, ਉਹ ਸਮੇਂ ਨਾਲ ਆਉਣਾ, ਉਹ ਸਮੇਂ ਨਾਲ ਚੀਜ਼ ਹੋਏਗੀ। ਜਿਵੇਂ ਜਿਵੇਂ ਉਹਦੀ ਪੀ ਰੇਸ਼ੀਓ ਥੱਲੇ ਆਏਗੀ, ਸਾਰਾ ਕੁਝ ਵੈਲਿਊਏਸ਼ਨ ਘਟੇਗੀ, ਉਸ ਟਾਈਮ ਤੇ ਸਾਨੂੰ ਟਾਈਮ ਟਾਰਗੇਟ ਮਿਲੇਗਾ। ਅਗਲੇ ਕੁਐਸਚਨ ਤੇ ਆਉਣੇ ਆ। ਵੀਰੇ, ਐਪਰੀਸ਼ੀਏਟਿੰਗ ਕਮੈਂਟ ਵਾਲਿਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ। ਓਕੇ, ਇੱਕ ਕੁਐਸਚਨ, ਓਕੇ, ਯੂਜ਼ਰ HH, ਵੀਰੇ ਦਾ ਨਾਂ ਨਹੀਂ ਆਇਆਗਾ। Excellent doctor Sahib, keep it up. One question, price correction could be measured by fib retracement. For time correction, which tool we measure use and how to use, please guide. Okay ਵੀਰਾ ਇਹ ਪੁੱਛ ਰਿਹਾ ਕਿ ਜਿਹੜਾ ਪ੍ਰਾਈਸ ਕਰੈਕਸ਼ਨ ਆਉਂਦਾ, ਉਹਦੇ ਲਈ ਤਾਂ ਅਸੀਂ ਫਿਬ ਰਿਟਰੇਸਮੈਂਟ ਵਰਤ ਲੈਂਦੇ ਆ। ਜਿਹੜੇ ਵੀਰਾਂ ਨੂੰ ਪਤਾ, ਬਹੁਤ ਵਧੀਆ ਗੱਲ। ਜਿਨ੍ਹਾਂ ਨੂੰ ਨਹੀਂ ਪਤਾ, ਆਪਾਂ ਬਹੁਤ ਜਲਦ ਅਗਲੀ ਵੀਡੀਓਜ਼ 'ਚ ਆਪਾਂ ਆਪਣੇ ਵੀਰਾਂ ਨੂੰ ਫਿਬੋਨਾਚੀ ਰਿਟਰੇਸਮੈਂਟ ਵੀ ਸਿਖਾਵਾਂਗੇ ਕਿਸ ਤਰ੍ਹਾਂ ਯੂਜ਼ ਕਰੀਦੀ ਹੈ। ਫਿਬੋਨਾਚੀ ਨਾਲ ਵੀਰੇ ਆਪਾਂ ਮੂਵਿੰਗ ਐਵਰੇਜਸ ਵੀ ਵਰਤਦੇ ਹਾਂ, ਸਪੋਰਟ ਐਂਡ ਰੈਜ਼ਿਸਟੈਂਸ ਵੀ ਲੱਭਦੇ ਹਾਂ ਪ੍ਰਾਈਸ ਕਰੈਕਸ਼ਨ ਲਈ, ਠੀਕ ਹੈ। ਫਿਰ ਟਾਈਮ ਕਰੈਕਸ਼ਨ ਦਾ ਕੀ ਤਰੀਕਾ ਹੈ? ਟਾਈਮ ਕਰੈਕਸ਼ਨ ਦਾ ਇੱਕੋ ਤਰੀਕਾ ਹੈ ਕਿ ਵੀਰੇ ਤੁਹਾਨੂੰ ਪੇਸ਼ੈਂਸ ਰੱਖਣਾ ਪਏਗਾ ਤੇ ਤੁਹਾਨੂੰ ਉਡੀਕ ਕਰਨੀ ਪਏਗੀ ਜਿਹੜੇ ਤੁਸੀਂ ਸਟਾਕ ਵਿੱਚ ਐਂਟਰ ਹੋਏ ਆ, ਉਹਦੇ 'ਚ ਸੈਕਟਰ ਰੋਟੇਸ਼ਨ ਦੁਬਾਰਾ ਕਦੋਂ ਆਊਗੀ, ਉਹ ਆਪਾਂ ਕਦੇ ਵੀ ਜੱਜ ਨਹੀਂ ਕਰ ਸਕਦੇ। ਜੇ ਇਹੀ ਸੈਕਟਰ ਰੋਟੇਸ਼ਨ ਦਾ ਪਤਾ ਹੁੰਦਾ ਨਾ, ਇਹ ਸਾਰੀ ਗੇਮ ਆ ਕੇ ਖੜਦੀ ਹੈ ਇਮੋਸ਼ਨਸ ਤੇ, ਠੀਕ ਹੈ, ਸਾਈਕੋਲੋਜੀ ਤੇ, ਸਪਲਾਈ ਐਂਡ ਡਿਮਾਂਡ ਉੱਤੇ। ਜਦੋਂ ਵੀ ਵੱਡੇ ਲੋਕਾਂ ਨੂੰ ਲੱਗੂਗਾ ਕਿ ਆਮ ਲੋਕ ਥੱਕ ਚੁੱਕੇ ਆ, ਰਿਟੇਲਰ ਬਾਹਰ ਨਿਕਲਣੇ ਸ਼ੁਰੂ ਹੋ ਗਏ ਆ, ਉਦੋਂ ਸਟਾਕ ਨੂੰ ਭਜਾਉਣਾ ਸ਼ੁਰੂ ਕਰ ਦਿੰਦੇ ਆ। ਇਹ ਸਟਾਕ ਵਾਈਜ਼ ਸੈਕਟਰ ਰੋਟੇਸ਼ਨਸ ਆਉਂਦੀਆਂ। ਦੂਸਰਾ, ਕੋਈ ਵੀ ਸਟਾਕ ਜਦੋਂ ਗੁੱਡ ਰੈਲੀ ਦੇ ਗਿਆ, ਠੀਕ ਹੈ, ਬਹੁਤ ਵਧੀਆ 5-10 ਗੁਣਾ ਹੋ ਚੁੱਕਿਆ, ਉਹ ਉੱਤੇ ਜਾ ਕੇ ਇੱਕ ਥਾਂ ਤੇ ਐਗਜ਼ੌਸਟ ਹੋਣਾ, ਫਿਰ ਉਹਦੇ ਵਿੱਚ ਜਿਹੜੀਆਂ ਵੈਲਿਊਏਸ਼ਨਸ ਨੇ ਨਾ, ਉਹ ਐਕਸਪੈਂਸਿਵ ਹੋ ਚੁੱਕੀਆਂ। ਵੈਲਿਊਏਸ਼ਨਸ ਨੂੰ ਠੰਡੇ ਹੋਣ ਦਿਓ, ਸਸਤੇ ਹੋਣ ਦਿਓ, ਪੀ ਰੇਸ਼ੀਓ ਨੂੰ ਥੋੜ੍ਹਾ ਥੱਲੇ ਆਉਣ ਦਿਓ, ਹਨਾ, ਬਾਕੀ factor PB ratio, price to sales, ਉਹਨਾਂ ਨੂੰ ਹੌਲੀ ਹੌਲੀ ਥੱਲੇ ਆਉਣ ਦਿਓ, EPS ਨੂੰ ਵਧਣ ਦਿਓ। ਫਿਰ ਜਦੋਂ ਤੁਹਾਨੂੰ ਲੱਗਦਾ ਕਿ ਯਾਰ ਹੁਣ ਪ੍ਰਾਈਸ ਵੀ ਥੱਲੇ ਹੈ ਤੇ ਵੈਲਿਊਏਸ਼ਨਸ ਵੀ ਸਸਤੀਆਂ ਹੋ ਗਈਆਂ, ਉਹ ਸਾਡੇ ਲਈ ਬੈਸਟ ਟਾਈਮ ਹੁੰਦਾ ਬਾਏ ਕਰਨ ਦਾ। ਟਾਈਮ ਕਰੈਕਸ਼ਨ ਦਾ ਇਹੀ ਤਰੀਕਾ ਵੀਰੇ, ਠੀਕ ਹੈ। ਪ੍ਰੈਕਟਿਸ ਨਾਲ ਤੁਹਾਨੂੰ ਸਮਝ ਆਏਗਾ। ਰੋਜ਼ ਚੀਜ਼ਾਂ ਨੂੰ ਦੇਖਦੇ ਰਿਹਾ ਕਰੋ, ਸਮਝਿਆ ਕਰੋ। ਇਹੀ ਆਪਾਂ ਗਾਈਡੈਂਸ ਦਿੰਦੇ ਰਹਿੰਦੇ ਹਾਂ ਕਿ ਜਿਵੇਂ ਦੇਖੋ ਐਕਸਾਈਡ ਦਾ ਤੁਸੀਂ ਦੇਖੋ ਸਟਾਕ ਚੱਕ ਕੇ ਕਿੰਨੇ ਸਾਲ ਥੱਲੇ ਹੀ ਆਉਂਦਾ ਰਿਹਾ, ਹਨਾ। ਉਵੇਂ ਕੀ ਹੁੰਦਾ ਕਿ ਕੰਪਨੀਆਂ ਕਈ ਵਾਰ ਬਹੁਤ ਵਧੀਆ ਹੁੰਦੀਆਂ, ਰੈਲੀ ਦੇ ਚੁੱਕੀਆਂ ਹੁੰਦੀਆਂ, ਹੁਣ 10 ਗੁਣਾ ਤਾਂ ਟਾਟਾ ਮੋਟਰਸ ਵੀ ਹੋ ਗਿਆ। ਹੁਣ ਥੋੜ੍ਹਾ ਬਹੁਤ ਟਾਈਮ ਕਰੈਕਸ਼ਨ ਤਾਂ ਦੇ ਸਕਦਾ ਨਾ, ਪ੍ਰਾਈਸ ਕਰੈਕਸ਼ਨ ਭਾਵੇਂ ਥੋੜ੍ਹਾ ਦੇਵੇ, ਉਹਦੇ ਨਾਲ ਕੀ ਹੈ, ਸਾਡੀ ਗਰੋਥ ਰੁਕ ਸਕਦੀ ਹੈ। ਅਗਲੇ ਕੁਐਸਚਨ ਤੇ ਆਉਂਦੇ ਆ। ਧਾਲੀਵਾਲ, ਤੁਸੀਂ ਬਲੈਕ ਬੋਰਡ ਤੇ ਵੀ ਵੀਡੀਓ ਬਣਾਇਆ ਕਰੋ ਜੀ, ਜ਼ਿਆਦਾ ਸਮਝ ਆਉਂਦੀ ਹੈ ਜੀ, ਹੌਲੀ ਹੌਲੀ ਸਿੱਖ ਰਹੇ। ਧੰਨਵਾਦ ਵੀਰ। ਓਕੇ, ਅਗਲਾ ਕੁਐਸਚਨ ਕੀ ਹੈ? ਧਾਲੀਵਾਲ ਦਾ ਹੀ ਹੈ। ਸਤਿ ਸ਼੍ਰੀ ਅਕਾਲ ਜੀ, Hindalco ਸ਼ੇਅਰ ਮੇਰੇ ਕੋਲ ਡਬਲ ਹੋ ਗਿਆ ਹੈ ਜੀ, ਮੈਨੂੰ ਲੱਗਦਾ ਹੈ ਇਸ ਵਿੱਚ ਕੱਪ ਐਂਡ ਹੈਂਡਲ ਪੈਟਰਨ ਬਣ ਰਿਹਾ ਹੈ ਜੀ, ਪਲੀਜ਼ ਐਨਾਲਾਈਸਿਸ ਕਰ ਦਿਓ ਕਿ ਇਸ ਨੂੰ ਰੱਖਣਾ ਚਾਹੀਦਾ ਹੈ ਜਾਂ ਕੋਈ ਹੋਰ ਸਟਾਕ ਤੇ ਵੀ ਲੈ ਲਈਏ ਜੀ, ਤੁਹਾਡੀਆਂ ਵੀਡੀਓਜ਼ ਦੇਖ ਕੇ ਥੋੜ੍ਹਾ ਥੋੜ੍ਹਾ ਸਿੱਖ ਰਹੇ ਹਾਂ। ਓਕੇ, ਵੀਰੇ ਨੇ Hindalco ਸ਼ੇਅਰ ਬਾਰੇ ਪੁੱਛਿਆ, ਇੱਕ ਵਾਰੀ ਮੈਂ ਐਨਾਲਾਈਸਿਸ ਕਰਦਾ। ਮੇਰੇ ਖਿਆਲ ਆਲ ਟਾਈਮ ਹਾਈ ਤੇ ਹੀ ਹੈ Hindalco ਦਾ ਵੀ, ਬਟ ਫਿਰ ਵੀ ਆਪਾਂ ਇੱਕ ਵਾਰੀ ਵੀਰੇ ਦੇਖ ਲੈਂਦੇ ਹਾਂ Hindalco ਦਾ ਸ਼ੇਅਰ। ਓਕੇ, ਠੀਕ ਹੈ, ਆਲ ਟਾਈਮ ਹਾਈ ਤੇ ਹੈ। ਇੱਕ ਚੀਜ਼ ਸਮਝੋ ਵੀਰੇ, Hindalco ਦਾ ਸਟਾਕ ਹੈ ਨਾ ਜਿਹੜਾ, ਇਹ ਸਾਈਕਲਿਕ ਸਟਾਕ ਹੈ। ਇਹ ਕਾਹਦੀ ਪ੍ਰੋਡਕਸ਼ਨ ਕਰਦੀ ਹੈ, ਕੀ ਕੰਮ ਕਰਦੀ ਹੈ? ਅਲਮੀਨੀਅਮ, ਕੋਪਰ ਵਗੈਰਾ ਮੈਟਲ ਸੈਕਟਰ ਦੇ ਵਿੱਚ ਕੰਪਨੀ ਹੈ। ਸੋ ਮੈਟਲ ਸੈਕਟਰ ਦੇ ਸਟਾਕਸ ਤੁਸੀਂ ਜ਼ਿਆਦਾਤਰ ਵੇਖੋਗੇ ਨਾ, ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਸਾਈਕਲਿਕ ਰੈਲੀਜ਼ ਦਿੱਤੀਆਂ, ਇੱਕ ਵਾਰੀ ਤਾਂਹ ਜਾਂਦੇ ਆ, ਇੱਕ ਵਾਰੀ ਠਾਂ ਆਉਂਦੇ, ਤਾਂਹ ਜਾਂਦੇ, ਠਾਂ ਆਉਂਦੇ ਆ। ਬਟ ਪਿਛਲੇ ਕੁਝ ਟਾਈਮ 'ਚ ਇਹਨਾਂ ਨੇ ਇੱਕ ਬ੍ਰੇਕਆਊਟ ਦਿੱਤਾ ਆਪਣੇ ਸਾਈਕਲਿਕ ਜ਼ੋਨ ਤੋਂ, ਤਾਂ ਇੱਕ ਚੰਗੀ ਰੈਲੀ ਦੇ ਰਹੇ ਨੇ, ਠੀਕ ਹੈ, ਕਾਫੀ ਅੱਛਾ ਰਿਜ਼ਲਟ ਵੀ ਦੇ ਚੁੱਕੇ ਨੇ। ਸੋ ਵਨ ਆਫ ਦਾ ਚੰਗੇ ਟਾਰਗੇਟ ਦੇ ਚੁੱਕੇ ਆ ਅੱਜ ਦੇ ਸਮੇਂ 'ਚ। ਜੇ ਤੁਹਾਨੂੰ ਉਹਦੇ ਪ੍ਰੋਫਿਟ ਬੁਕਿੰਗ ਲੱਗਦੀ ਹੈ, ਚੰਗੀ ਗੱਲ ਹੈ। ਬਟ ਜੇ ਤੁਸੀਂ ਕੱਪ ਐਂਡ ਹੈਂਡਲ ਦੀ ਗੱਲ ਕਰ ਰਹੇ ਹੋ, obviously cup and handle pattern ਬਹੁਤ ਵਧੀਆ ਦਿਖ ਰਿਹਾ, ਸਾਨੂੰ ਫੋਲੋ ਕਰ ਸਕਦੇ ਹਾਂ। ਕੱਪ ਐਂਡ ਹੈਂਡਲ ਦਾ ਤੁਸੀਂ ਡੈਪਥ ਕੱਢੋ, ਟਾਰਗੇਟ ਤੇ ਅਚੀਵ ਕਰੋ, ਠੀਕ ਹੈ। ਬਟ ਜਿਹੜਾ ਮੈਂ ਕੱਪ ਐਂਡ ਹੈਂਡਲ ਯੂਜ਼ ਕਰਦਾ ਨਾ ਵੀਰੇ, ਮੈਂ ਆਲ ਟਾਈਮ ਹਾਈ ਤੇ ਬਹੁਤ ਰੇਅਰਲੀ ਯੂਜ਼ ਕਰੂੰਗਾ। ਇਹ ਨਹੀਂ ਕਿ ਮੈਂ ਬਿਲਕੁਲ ਨਹੀਂ ਕਰਦਾਗਾ, ਇੱਕ ਗਰੋਥ ਕੰਪਨੀ ਹੋਵੇ, ਠੀਕ ਹੈ, ਸਾਈਕਲਿਕ ਕੰਪਨੀ ਨਾ ਹੋਵੇ ਬਟ ਗਰੋਥ ਕੰਪਨੀ ਹੋਵੇ, ਉਹਦੇ 'ਚ ਮੈਂ ਕੱਪ ਐਂਡ ਹੈਂਡਲ ਤੇ ਬ੍ਰੇਕ ਤੇ ਬਾਈ ਕਰੂੰਗਾ, ਆਲ ਟਾਈਮ ਹਾਈ ਤੇ ਲੈ ਕੇ ਆਊਂ। ਮੈਂ ਕੱਪ ਐਂਡ ਹੈਂਡਲ ਜ਼ਿਆਦਾਤਰ ਉਹ ਚੂਜ਼ ਕਰਦਾ ਜਿਹੜੇ ਸਾਨੂੰ ਬਾਟਮ ਤੇ ਮਿਲਦੇ ਆ। ਮਾਰਕੀਟ ਕਰੈਕਟ ਹੋ ਗਈ, ਮਾਰਕੀਟ ਥੱਲੇ ਡਿੱਗੀ ਹੋਈ ਹੈ, ਆਲ ਟਾਈਮ ਹਾਈ ਤੋਂ ਬਹੁਤ ਥੱਲੇ ਹੈ, ਆਲ ਟਾਈਮ ਹਾਈ ਤੋਂ ਥੱਲੇ ਸਾਡੇ ਕੋਲ ਟਾਰਗੇਟ ਨਿਕਲਦਾ ਨਾ, ਆਲ ਟਾਈਮ ਹਾਈ ਤੋਂ ਹੀ ਤਾਈ ਤੱਕ ਵੀ ਪਹੁੰਚ ਜੇ, ਸੋ ਟਾਰਗੇਟ ਬਹੁਤ ਈਜ਼ੀਲੀ ਅਚੀਵ ਹੋ ਸਕਦਾ। ਕੱਪ ਐਂਡ ਹੈਂਡਲ ਆਬਵੀਅਸਲੀ ਬਣ ਰਿਹਾ। ਜੇ ਤੁਸੀਂ ਇਹਦਾ ਟਾਰਗੇਟ ਕੱਪ ਐਂਡ ਹੈਂਡਲ ਦੇ ਅਕੋਰਡਿੰਗ ਟ੍ਰੇਡ ਕਰਨਾ ਚਾਹੁੰਦੇ ਆ, ਡੈਪਥ ਕੱਢੋ, ਉੱਤੇ ਲਾਓ ਤੇ ਜੋ ਟਾਰਗੇਟ ਨਿਕਲਦਾ ਉੱਥੋਂ ਤੱਕ ਵੇਟ ਕਰ ਲਓ। ਮੇ ਬੀ ਬਹੁਤ ਹੱਦ ਤੱਕ ਹੈ ਕਿ ਇਹ ਟਾਰਗੇਟ ਅਚੀਵ ਹੋ ਸਕਦਾ, because ਜਿਹੜੇ ਵੱਡੇ ਲੋਕ ਹੈ ਨਾ, ਉਹ ਵੀ ਇਹੀ ਚੀਜ਼ਾਂ ਵੇਖਦੇ ਆ। ਟਾਟਾ ਮੋਟਰਸ ਵਿੱਚ ਵੀ ਇਹੀ ਚੀਜ਼ ਹੋਈ ਸੀਗੀ, ਠੀਕ ਹੈ। ਸੋ ਇਹਦੇ ਵਿੱਚ ਵੀ ਇਹ ਚੀਜ਼ ਹੋ ਸਕਦੀ ਹੈ, ਠੀਕ ਹੈ। ਸੋ ਮੇਰੇ ਖਿਆਲ ਨਹੀਂ ਤਾਂ ਗੁੱਡ ਹੈ। ROE growth ਵਗੈਰਾ ਇਹਨਾਂ ਦੀ ਸਿੰਪਲ ਹੈ। ਤੁਸੀਂ ਮੈਟਲ ਸੈਕਟਰ ਨਾ ਇਸੇ ਤਰ੍ਹਾਂ ਹੀ ਚੱਲਦਾ, ਕਿਉਂਕਿ ਇਹਨਾਂ ਕੋਲ ਪ੍ਰਾਈਜ਼ਿੰਗ ਪਾਵਰ ਜ਼ਿਆਦਾ ਨਹੀਂ ਹੁੰਦੀ। ਇਹ ਵੀ ਚੀਜ਼ ਬੜੀ ਮੈਟਰ ਕਰਦੀ ਹੈ। ਪ੍ਰਾਈਜ਼ਿੰਗ ਪਾਵਰ ਘੱਟ ਹੋਵੇ ਨਾ, ROE ਨੂੰ ਜ਼ਿਆਦਾ ਉਸੇ ਲੈਵਲ ਤੇ ਗਰੋ ਕਰੇਗੀ, ਜ਼ਿਆਦਾ ਨਹੀਂ ਬਿਲਡ ਅਪ ਕਰ ਸਕਦੇਗੇ। ਸੋ ਦੇਖ ਲਓ, ਤੁਸੀਂ ਆਪਣਾ ਐਨਾਲਿਸਿਸ ਕਰ ਲਓ, ਕਿਉਂਕਿ ਮੈਂ ਫਿਊਚਰ ਕਾਲ ਨਹੀਂ ਦੇ ਸਕਦਾ ਵੀਰੇ, ਇਹ ਅਲਾਉ ਨਹੀਂ ਕਰਦੀ ਸੇਬੀ ਆਪਾਂ ਨੂੰ, ਕੱਲ੍ਹ ਨੂੰ ਐਵੇਂ ਦਿੱਕਤ ਨਾ ਹੋਵੇ। ਫਿਰ ਗੱਲ ਹੈ ਗੁਰਦੀਪ ਸਿੰਘ ਵੀਰ ਜੀ, ਇੱਕ ਵੀਡੀਓ ਉਹ ਬਣਾਵੋ ਜਿਸ ਵਿੱਚ ਸਾਨੂੰ ਇਹ ਪਤਾ ਲੱਗੇ ਕਿ ਮਲਟੀ ਬੈਗਰ ਬਣਨ ਵਾਲੇ ਨੂੰ ਕਿਵੇਂ ਪਹਿਚਾਨ ਸਕੀਏ, ਧੰਨਵਾਦ ਜੀ। ਵੀਰੇ, ਮਲਟੀ ਬੈਗਰ ਸਟਾਕ ਦੇ ਰਿਲੇਟਡ ਨਾ ਕਈ ਵੀਰਾਂ ਦੇ ਕੁਐਸਚਨ ਆਉਂਦੇ ਆ ਤੇ ਮਲਟੀ ਬੈਗਰ ਤੇ ਮੈਂ ਇੱਕ ਵੀਡੀਓ ਬਣਾ ਵੀ ਚੁੱਕਿਆ। ਮਲਟੀ ਬੈਗਰ ਵੀਰੇ ਸਟਾਕ ਇਦਾਂ ਦੀ ਚੀਜ਼ ਹੈ, ਤੁਹਾਨੂੰ ਪ੍ਰੋਪਰਲੀ ਸੁਣਿਓ ਇਹ ਚੀਜ਼। ਮਲਟੀ ਬੈਗਰ ਜੇ ਮੈਨੂੰ ਹੀ ਪਤਾ ਹੁੰਦਾ ਨਾ ਕਿ ਮਲਟੀ ਬੈਗਰ ਕਿਹੜਾ ਸਟਾਕ ਹੈ, ਤਾਂ ਮੇਰੇ ਕੋਲ ਜਿਹੜੇ 70-80 ਸਟਾਕਸ ਨੇ ਜਿਨ੍ਹਾਂ 'ਚ ਮੈਂ ਟ੍ਰੇਡਸ ਕਰ ਰਿਹਾ ਜਾਂ ਜਿਨ੍ਹਾਂ ਨੂੰ ਮੈਂ Investing ਕਰ ਰਿਹਾ, ਪੋਜੀਸ਼ਨ ਬਣਾ ਰਿਹਾ, ਮੈਂ ਸਾਰਾ ਪੈਸਾ ਇੱਕੋ ਮਲਟੀ ਬੈਗਰ 'ਚ ਕਿਉਂ ਨਾ ਪਾ ਦਾਂ? ਮਲਟੀ ਬੈਗਰਸ ਲਈ ਨਾ ਕੀ ਹੁੰਦਾ ਕਿ ਸਾਨੂੰ ਪਹਿਲਾਂ ਫੰਡਾਮੈਂਟਲ ਐਨਾਲਾਈਸਿਸ ਪੂਰਾ ਕਰਨਾ ਪੈਂਦਾ, ਠੀਕ ਹੈ। ਫੰਡਾਮੈਂਟਲ ਐਨਾਲਾਈਸਿਸ ਤੁਸੀਂ, ਮੈਂ ਕੋਰਸ ਸ਼ੁਰੂ ਕਰਾਂਗਾ, ਤੁਸੀਂ ਪਹਿਲਾਂ ਸਾਰਾ ਕੁਝ ਸਿੱਖਿਓ ਤੇ ਫਿਰ ਉੱਥੇ ਕੀ ਆ, ਆਪਾਂ ਇੱਕ ਵਿਜ਼ਨ ਬਣਾਉਂਦੇ ਆ ਕਿ ਬਈ ਇਹ ਕੰਪਨੀ ਦੀ ROE ਚੰਗੀ ਹੈ, ਪ੍ਰਾਈਸ ਵੈਲਿਊਏਸ਼ਨ ਤੇ ਮਿਲ ਰਿਹਾ, ਅਸੀਂ ਬਾਈ ਕਰ ਲਾਂਗੇ ਤਾਂ ਫਿਊਚਰ ਵਿੱਚ ਚੰਗਾ ਰਨ ਦੇ ਜਾਏਗਾ। ਬਟ ਫਿਊਚਰ ਵਿੱਚ ਕੋਈ ਬੈਡ ਨਿਊਜ਼ ਆ ਗਈ, ਲੱਖ ਗੁਣਾ ਚੰਗਾ ਹੋਵੇ ਬੈਕ ਹਿਸਟਰੀ 'ਚ, ਉਹ ਸਾਨੂੰ ਥੱਲੇ ਵੀ ਆ ਸਕਦਾ, ਠੀਕ ਹੈ। ਇਹਦੇ ਰਿਲੇਟਡ ਮਲਟੀ ਬੈਗਰ ਉੱਤੇ ਆਪਾਂ ਵੀਡੀਓਜ਼ ਬਣਾਵਾਂਗੇ, ਕਿਸ ਤਰ੍ਹਾਂ ਐਨਾਲਿਸਿਸ, ਉਹਦੇ ਵਿੱਚ ਕੀ ਕੁਝ ਦੇਖਣਾ ਫੰਡਾਮੈਂਟਲੀ। ਮੈਂ ਇੱਕ ਵੀਡੀਓ ਬਣਾ ਚੁੱਕਿਆ, ਜਾ ਕੇ ਦੇਖ ਲਿਓ, ਪ੍ਰੋਪਰਲੀ ਦੱਸਿਆ ਹੋਇਆ ਕਿ ਮਲਟੀ ਬੈਗਰ ਕਿਸ ਤਰ੍ਹਾਂ ਅਸੀਂ ਚੁਣ ਸਕਦੇ ਹਾਂ, ਠੀਕ ਹੈ। ਪਰ ਇੱਕ ਕੋਈ ਐਂ ਕਹਿ ਦੋ ਸਪੈਸੀਫਿਕ ਮਲਟੀ ਬੈਗਰ ਇਹੀ ਨਿਕਲੂਗਾ, ਕੋਈ ਕ੍ਰਾਈਟੇਰੀਆ ਲਾ ਦਿਓ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ, ਠੀਕ ਹੈ। ਹਰ ਇੱਕ ਵੀਰ ਦੇ ਪੋਰਟਫੋਲੀਓ, ਜਿੱਡੇ ਵੀ ਵੱਡੇ ਲੋਕ ਆ, ਉਹਨਾਂ ਦੇ ਪੋਰਟਫੋਲੀਓ ਚੈੱਕ ਕਰੋ, ਸਾਰਿਆਂ ਦੇ ਪੋਰਟਫੋਲੀਓ 'ਚ ਸਟਾਕਸ ਅਲੱਗ-ਅਲੱਗ ਕਿਸਮ ਦੇ ਹੁੰਦੇ ਆ। ਕਿਸੇ ਕੋਲ ਕੋਈ ਮਲਟੀ ਬੈਗਰ ਹੁੰਦਾ, ਕਿਸੇ ਕੋਲ ਕੋਈ ਹੁੰਦਾ। ਸਾਰਿਆਂ ਨੂੰ ਜੇ ਨੌਲੇਜ ਹੋਵੇ ਨਾ ਫੰਡਾਮੈਂਟਲੀ, ਫਿਰ ਸਾਰੇ ਇੱਕੋ ਹੀ ਸਟਾਕ ਬਾਈ ਕਰਨ। ਸੋ ਇੱਕ ਵਾਸਟ ਕ੍ਰਾਈਟੇਰੀਆ ਹੈ, ਠੀਕ ਹੈ, ਡਿਵਰਸੀਫਾਈ ਕ੍ਰਾਈਟੇਰੀਆ ਇਹਨਾਂ ਚੀਜ਼ਾਂ ਨੂੰ ਬਣਾਉਣ ਦਾ। ਇੱਕ ਕਿਸੇ ਦਿਨ ਹੋਰ ਡਿਟੇਲ ਵੀਡੀਓ 'ਚ ਕਰਾਂਗੇ ਗੱਲ ਇਹਦੇ ਬਾਰੇ। ਓਕੇ, ਅੱਗੇ ਹੀ ਗੁਰਦੀਪ ਸਿੰਘ ਵੀਰ ਦਾ ਕੁਐਸਚਨ ਮੇਰੇ ਖਿਆਲ, ਸਰ ਇਹ ਪੈਟਰਨ ਕਿਸ ਚਾਰਟ ਵਿੱਚ ਸਹੀ ਦਿਖਾਈ ਦਿੰਦਾ ਹੈ, 5 ਮਿੰਟ ਜਾਂ 15 ਮਿੰਟ ਜਾਂ ਵੀਕਲੀ ਚਾਰਟ ਤੇ? ਵੀਰੇ, ਤੁਸੀਂ ਨਾ ਜਿਹੜੇ ਮੇਰੇ ਤੋਂ ਚਾਰਟ ਪੈਟਰਨਸ ਬਾਰੇ ਪੁੱਛ ਰਹੇ ਆ, ਕੈਂਡਲ ਸਟਿਕਸ ਬਾਰੇ ਕਿ ਸਾਨੂੰ ਕਿੱਥੇ ਚੰਗੀ ਤਰ੍ਹਾਂ ਦਿਖਦਾ, ਹਰ ਟਾਈਮ ਪੈਟਰਨ ਤੇ ਤੁਹਾਨੂੰ ਦਿਖੇਗਾ, ਠੀਕ ਹੈ। ਜਿੰਨਾ ਛੋਟਾ ਟਾਈਮ ਪੈਟਰਨ ਹੈ, ਠੀਕ ਹੈ, ਉਨੀ ਜ਼ਿਆਦਾ ਉਹਦੀ ਪ੍ਰੋਬੇਬਿਲਿਟੀ ਘੱਟ ਜਾਂਦੀ ਹੈ। ਜਿੱਡਾ ਵੱਡਾ ਟਾਈਮ ਪੈਟਰਨ ਹੈ, ਉਨੀ ਜ਼ਿਆਦਾ ਉਹਦੀ ਪ੍ਰੋਬੇਬਿਲਿਟੀ ਵੱਧ ਜਾਂਦੀ ਹੈ, ਕਿਉਂਕਿ ਸਾਡਾ ਪਰਸੈਂਟੇਜ ਗਰੋਥ ਹੋ ਜਾਂਦੀ ਹੈ, ਬਹੁਤ ਵੱਡੀ ਹੋ ਜਾਂਦੀ ਹੈ, ਠੀਕ ਹੈ। ਜੇ ਤਾਂ ਤੁਸੀਂ ਕਰ ਰਹੇ ਹੋ ਸਵਿੰਗ, ਤਾਂ ਤੁਹਾਡਾ ਟਾਈਮ ਫਰੇਮ ਤੁਸੀਂ ਵੀਕਲੀ ਜਾਂ ਡੇਲੀ ਵੀ ਚੂਜ਼ ਕਰ ਸਕਦੇ ਹੋ। ਜੇ ਤੁਹਾਡਾ ਵਿਜ਼ਨ ਹੀ ਲਗਭਗ ਨਹੀਂ ਤੇ ਕਈ ਇਅਰਸ ਦਾ Investing ਦਾ, ਤੁਸੀਂ ਮੰਥਲੀ ਟਾਈਮ ਫਰੇਮ ਚੂਜ਼ ਕਰ ਸਕਦੇ ਹੋ। ਜੇ ਤੁਸੀਂ ਇੰਟਰਾਡੇ ਆਪਸ਼ਨਸ ਵਾਲੇ ਹੋ, ਫਿਰ ਤਾਂ ਤੁਸੀਂ ਮਿੰਟਾਂ ਵਾਲੀਆਂ ਚੱਕੋਗੇ। ਵੀਰੇ, ਟਾਈਮ ਫਰੇਮ ਦੇਖੋ, Technical analysis ਹੈ ਨਾ, ਉਹ ਹਰ ਜਗ੍ਹਾ ਤੇ ਇੱਕੋ ਸੇਮ ਤਰੀਕੇ ਨਾਲ ਹੀ ਕੰਮ ਕਰੇਗਾ, ਉਹਨੂੰ ਕੋਈ ਅਲੱਗ ਚੀਜ਼ ਨਹੀਂ ਚਾਹੀਦੀਗੀ, ਠੀਕ ਹੈ। ਟਾਈਮ ਫਰੇਮ ਤੁਸੀਂ ਬਸ ਆਪਣਾ ਟਾਈਮ ਫਰੇਮ ਸਿਲੈਕਟ ਕਰੋ, ਤੁਸੀਂ ਟ੍ਰੇਡ ਕਿਹੜੀ ਕਰਨੀ ਚਾਹੁੰਦੇ ਹੋ ਪਹਿਲਾਂ ਤਾਂ ਇਹ ਡਿਸਾਈਡ ਕਰੋ, ਉਸ ਤੋਂ ਬਾਅਦ ਚੋਂ Technical analysis ਤੁਹਾਨੂੰ ਸਾਰਿਆਂ ਵਿੱਚ ਸੇਮ ਹੀ ਦਿਖੇਗਾ, ਜ਼ਿਆਦਾ ਮੈਟਰ ਨਹੀਂ ਕਰਦਾ। ਇਹ ਤਾਂ ਇੱਕ ਚੀਜ਼ ਬਣਾਈ ਗਈ ਹੈ ਕਿ ਬਈ 5 ਮਿੰਟ ਤੇ ਕਰੋ, 10 ਮਿੰਟ ਤੇ ਕਰੋ, ਦਿਨ ਤੇ ਕਰੋ, ਠੀਕ ਹੈ। ਪਹਿਲਾਂ ਤਾਂ ਤੁਹਾਨੂੰ ਆਪਣੀ ਸਾਈਕੋਲੋਜੀ ਬਿਲਡ ਕਰਨੀ ਪਊਗੀ ਕਿ ਤੁਸੀਂ ਕਿਸ ਤਰ੍ਹਾਂ ਦੇ ਟ੍ਰੇਡਰ ਹੋ, ਇੰਟਰਾਡੇ ਵਾਲੇ ਹੋ, ਆਪਸ਼ਨਸ ਵਾਲੇ ਹੋ, ਸਵਿੰਗ ਵਾਲੇ ਹੋ, ਪੋਜੀਸ਼ਨਲ ਵਾਲੇ ਹੋ, Investing ਵਾਲੇ ਹੋ। ਉਹੋ ਜਿਹਾ ਤੁਸੀਂ ਆਪੇ ਹੀ ਤੁਹਾਨੂੰ ਪੈਟਰਨ ਆਪੇ ਦਿਖਣ ਲੱਗ ਜਾਣਗੇ ਉਸ ਟਾਈਮ ਫਰੇਮ ਤੇ। ਅਗਲਾ ਕੁਐਸਚਨ ਬਲਜਿੰਦਰ ਸਿੰਘ ਦਾ, ਹੈਡ ਐਂਡ ਸ਼ੋਲਡਰ ਤੇ ਕੱਪ ਐਂਡ ਹੈਂਡਲ ਅੱਜ ਸਮਝ ਲੱਗਾ ਡਾਕਟਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ। ਚੰਗੀ ਗੱਲ ਵੀਰੇ, ਸਿੱਖਦੇ ਰਹੋ ਬਸ। ਕੁਐਸਚਨ ਹੀ ਪਿਕ ਕਰਦੇ ਹਾਂ ਅਗਲਾ ਕੋਈ। ਓਕੇ, ਹਰਵਿੰਦਰ ਸਿੰਘ ਦਾ ਕੁਐਸਚਨ ਹੈ, ਸਤਿ ਸ਼੍ਰੀ ਅਕਾਲ ਭਾਜੀ, ਸਰ ਇੱਕ ਐਪ ਹੈ ਲਿਕੁਇਡ ਕਰਕੇ ਜੋ ਸਟਾਕ ਦਾ ਐਨਾਲਿਸਿਸ ਕਰਕੇ ਬਾਈ ਐਂਡ ਸੈਲ ਰਿਕਮੈਂਡੇਸ਼ਨ ਕਰਦੀ ਹੈ, ਪਲੀਜ਼ ਇਸ ਐਪ ਤੇ ਚਾਨਣਾ ਪਾਓ ਕਿ ਇਹ ਐਪ ਸਹੀ ਹੈ ਜਾਂ ਇਸ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ ਕਿ ਨਹੀਂ, ਪਲੀਜ਼ ਦੱਸਣਾ ਜ਼ਰੂਰ। ਵੀਰੇ, ਮੈਨੂੰ ਬਿਲਕੁਲ ਵੀ ਨੌਲੇਜ ਨਹੀਂ ਜਿਹੜੀ ਐਪ ਦੀ ਗੱਲ ਕਰ ਰਹੇ ਹੋ, ਬਟ ਫਿਰ ਵੀ ਮੈਂ ਇੱਕ ਰਿਸਰਚ ਕਰਕੇ ਜ਼ਰੂਰ ਦੇਖਾਂਗਾ ਕੀ ਐਪ ਆ, ਫਿਰ ਅਗਲੇ ਦਿਨ ਕਿਸੇ ਵੀਡੀਓ 'ਚ ਆਪਾਂ ਗੱਲ ਕਰ ਲਾਂਗੇ, ਮੈਨੂੰ ਰਿਮਾਈਂਡ ਕਰਾ ਦਿਓ ਜੇ। ਪਰ ਬਾਈ ਐਂਡ ਸੈਲ ਰਿਕਮੈਂਡੇਸ਼ਨ ਦੇਣ ਵਾਲੀਆਂ ਐਪਸ ਪਤਾ ਨਹੀਂ, ਮੈਂ ਇਹੀ ਕਹੂੰਗਾ ਵੀਰੇ, ਇਹੋ ਜਿਹੀਆਂ ਐਪਸ ਤੋਂ ਬਚੋ, ਖੁਦ ਐਜੂਕੇਟ ਹੋਵੋ, ਖੁਦ ਐਨਾਲਿਸਿਸ ਕਰਨੇ ਸਿੱਖੋ, ਆਪਦੇ ਲਾਈਫ ਦੇ ਡਿਸੀਜਨ ਖੁਦ ਲੈਣੇ ਸਿੱਖੋ। ਤੁਹਾਡੀ ਲਾਈਫ ਤੁਹਾਡਾ ਪੈਸਾ, ਡਿਸੀਜਨ ਲੈਣੇ ਤਾਂ ਸਿੱਖੋ ਨਾ। ਜੇ ਜਿਸ ਦਿਨ ਇਹ ਡਿਸੀਜਨ ਲੈਣੇ ਸਿੱਖ ਲਏ ਨਾ ਤੁਸੀਂ, ਮੈਂ ਤੁਹਾਨੂੰ ਕਹਿੰਦਾ ਯਾਰ stockmarket ਤੁਹਾਨੂੰ ਕੋਈ ਵੀ ਪੈਸਾ ਕਮਾਉਣ ਤੇ ਨਹੀਂ ਰੋਕੂਗਾ। ਪਰ ਅਸੀਂ ਕਿਸੇ ਹੋਰ ਲੋਕਾਂ ਤੇ ਡਿਪੈਂਡੈਂਟ ਹੋਣਾ ਪਸੰਦ ਕਰ ਰਹੇ ਹਾਂ, ਕਿਸੇ ਹੋਰ ਐਪ ਤੋਂ। ਅਸੀਂ ਪਤਾ ਕੀ ਕਹਿੰਦੇ, ਸਾਡੇ ਕੋਲ ਨੌਲੇਜ ਹੈ ਨਹੀਂ। ਯਾਰ ਨੌਲੇਜ ਦੀ ਕਮੀ ਨਹੀਂ ਵੀਰੇ, ਵਾਧੂ ਬੁੱਕਸ ਆਉਂਦੀਆਂ, ਪੜ੍ਹਨੀਆਂ ਤਾਂ ਸ਼ੁਰੂ ਕਰੋ, ਐਜੂਕੇਟ ਹੋਣਾ ਸ਼ੁਰੂ ਕਰੋ। ਬੁੱਕਸ ਨਹੀਂ ਪੜ੍ਹਨੀਆਂ, ਆਪਾਂ ਆਪਣੇ ਚੈਨਲ ਤੇ ਵੀ ਨੌਲੇਜ ਦੇ ਰਹੇ ਹਾਂ Punjabi 'ਚ। ਐਜੂਕੇਸ਼ਨ ਲੈਣੀ ਹੋਵੇ ਨਾ ਜਦੋਂ ਬੰਦੇ ਨੇ ਸਿੱਖਣਾ ਹੋਵੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀਰੇ, stockmarket ਦੀ ਕੁਝ ਸਮਾਂ ਪਹਿਲਾਂ, ਕੁਝ ਸਮਾਂ ਕੀ ਕੁਝ ਸਾਲ ਪਹਿਲਾਂ ਮੈਨੂੰ ਕੱਖ ਨੌਲੇਜ ਨਹੀਂ ਸੀ। ਡਾਕਟਰੀ ਫੀਲਡ ਆ, ਪ੍ਰੋਪਰਲੀ ਮੈਂ ਡਾਕਟਰੀ ਫੀਲਡ ਨਾਲ ਜੁੜਿਆ ਹੋਇਆ ਸੀ। ਬਟ ਇੱਕ ਦਿਨ ਮਾਈਂਡ 'ਚ ਪਤਾ ਨਹੀਂ ਇੱਕ ਦੋਸਤ ਨੇ ਦੱਸਿਆ ਕਿ stockmarket ਇਦਾਂ ਦੀ ਚੀਜ਼ ਆ। ਮੈਂ ਕਿਹਾ ਠੀਕ ਹੈ ਬਾਈ, ਮੈਂ ਐਂਟਰ ਹੋਇਆ, ਮੈਂ ਲਾਸ ਖਾਦਾ, ਬਟ ਮੇਰਾ ਇੰਟਰਸਟ ਇਹੋ ਜਿਹਾ ਬਣਿਆ ਨਾ, ਨਹੀਂ ਯਾਰ ਗੇਮ ਹੀ ਇੱਕ ਇਹੋ ਜਿਹੀ ਹੈ। ਬੁੱਕਸ ਪੜ੍ਹੀਆਂ, ਕਈ ਬੁੱਕਸ ਪੜ੍ਹ ਚੁੱਕਿਆ, ਉਹਦੇ ਨਾਲ ਮੇਰਾ ਇੰਟਰਸਟ ਇੰਨਾ ਬਣਦਾ ਗਿਆ, ਇੰਨਾ ਬਣਦਾ ਗਿਆ। YouTube 'ਤੇ ਬੜੇ ਵਧੀਆ ਲੋਕਾਂ ਨੂੰ ਸੁਣਦਾ ਰਿਹਾ, ਜਿਹੜੇ YouTube ਬਾਰੇ ਇਹਦੇ ਬਾਰੇ ਬਸੰਤ ਮਹੇਸ਼ਵਰੀ ਜਿਨ੍ਹਾਂ ਦੀ ਬੁੱਕ ਵੀ ਹੈ, ਉਹਨਾਂ ਨੂੰ ਬਹੁਤ ਹੱਦ ਤੱਕ ਸੁਣਦਾ ਰਿਹਾ ਮੈਂ, ਠੀਕ ਹੈ, ਅੱਜ ਵੀ ਸੁਣਦਾ। ਹੋਰ ਬੜੇ ਚੈਨਲਸ ਇੱਦਾਂ ਦੇ ਫੋਲੋ ਕੀਤੇ, ਠੀਕ ਹੈ, ਜਿਹੜੇ ਕਈ ਤਾਂ ਇਹੋ ਜਿਹੇ ਚੈਨਲ ਵੀ ਨਿਕਲੇ ਕਿ ਜਿਹੜੇ ਤਾਂ ਬਸ ਕਹਿ ਲਓ ਕਿ ਜਮਾਂ ਹੀ ਮਿੱਟੀ ਸੀਗੇ, ਅੱਜ ਪਤਾ ਲੱਗਦਾ।
ਕਿ ਜਮਾਂ ਹੀ ਥੱਲੇ ਸਿੱਟਦੇ ਪਏ ਆ, ਕਿ ਗਲਤ ਪਾਸੇ ਲੈ ਕੇ ਜਾ ਰਹੇ। ਤੇ ਕਈਆਂ ਤੋਂ ਬਹੁਤ ਹੱਦ ਤੱਕ ਨੌਲੇਜ ਵੀ ਮਿਲੀ। ਐਜੂਕੇਸ਼ਨ ਸਮੇਂ ਨਾਲ ਮਿਲਦੀ ਹੈ, ਪ੍ਰੈਕਟਿਸ ਕਰੋਗੇ ਨਾ, ਐਨਾਲਾਈਸਿਸ ਕਰਨੇ ਸਿੱਖ ਲਏ ਨਾ। ਮੈਂ ਇਹੀ ਕਹਿਣਾ ਕਿ ਆਪਣੀ ਲਾਈਫ ਦੇ ਕਹਿ ਲਓ ਕਿ ਰਿਸਪੌਂਸਿਬਿਲਟੀ ਆਪ ਲੈਣੀ ਸਿੱਖੋ, ਕਿਸੇ ਤੇ ਨਾ ਸਿੱਟੋ ਕਿ ਬਈ ਉਹ ਦੱਸੂਗਾ, ਉਹਦੇ ਅਕੋਰਡਿੰਗਲੀ ਬਾਏ ਕਰਾਂਗੇ, ਗਲਤ ਹੋ ਜੂ ਆਪਣੀ ਚੀਜ਼। ਅਗਲੇ ਕੁਐਸਚਨ ਤੇ ਆਉਣੇ ਆ। Thanks ਵੀਰ ਜੀ ਆਰਕੀਅਨ ਕੈਮੀਕਲ ਬਾਰੇ ਜਾਣਕਾਰੀ ਦੇਣ ਬਾਰੇ। ਓਕਾ ਵੀਰੇ, ਸਿੱਖਦੇ ਰਹੋ ਬਸ। ਕਮਲ ਦੱਤਾ ਵੀਰ ਦਾ question, central bank, IRFC, R power, JP power, Ratan India power, Maha bank ਤੇ SBI। ਵੀਰੇ, ਇੰਨੇ ਸਟਾਕਸ ਦੇ ਐਨਾਲਿਸਿਸ ਕਿਸ ਤਰ੍ਹਾਂ ਕਰੀਏ, ਤੁਸੀਂ ਦੱਸੋ। ਇੰਨੇ ਸਟਾਕ ਦੇ ਜੇ ਆਪਾਂ ਐਨਾਲਿਸਿਸ ਕਰਨ ਲੱਗੇ, ਬਾਕੀ ਵੀਰਾਂ ਦੇ ਤਾਂ ਕੁਐਸਚਨ ਕਵਰ ਹੀ ਨਹੀਂ ਹੋਣੇ। 21 ਮਿੰਟ ਦੀ ਵੀਡੀਓ ਪਹਿਲਾਂ ਹੀ ਬਣ ਚੁੱਕੀ ਹੈ। ਇੱਕ ਸਟਾਕ ਪੁੱਛਿਆ ਕਰੋ ਮੇਰੇ ਤੋਂ, ਠੀਕ ਹੈ? ਮੈਕਸਿਮਮ ਇੱਕ ਤੋਂ ਦੋ ਪੁੱਛ ਲਓ, ਕੋਈ ਚੱਕਰ ਨਹੀਂ। ਪਰ ਮੈਨੂੰ ਇਹ ਦੱਸਿਆ ਕਰੋ, ਜਿਹੜਾ ਤੁਸੀਂ ਸਟਾਕ ਦੱਸ ਰਹੇ ਹੋ, ਤੁਸੀਂ ਕਿਉਂ ਬਾਏ ਕੀਤਾ? ਤੁਹਾਡਾ ਵੀ ਕੋਈ ਨਾ ਕੋਈ ਵਿਜ਼ਨ ਹੋਏਗਾ, ਫੇਰ ਹੀ ਬਾਏ ਕੀਤਾ। ਬਿਨਾਂ ਵਿਜ਼ਨ ਤੋਂ ਤਾਂ ਬਾਏ ਕੀਤਾ ਨਹੀਂ। ਕਿਉਂ ਬਾਏ ਕੀਤਾ? ਫਿਰ ਐਨਾਲਿਸਿਸ ਕਰਨ ਦਾ ਮਜ਼ਾ ਆਊਗਾ ਕਿ ਹਾਂ, ਤੁਹਾਡਾ ਐਨਾਲਿਸਿਸ ਤੇ ਮੇਰੇ ਐਨਾਲਿਸਿਸ 'ਚ ਕੀ ਫਰਕ ਹੈ। ਫਿਰ ਤੁਸੀਂ ਐਜੂਕੇਟ ਹੋਵੋਗੇ। ਪਰ ਜੇ ਐ ਪੁੱਛੋਗੇ ਤਾਂ ਉਹ ਗਲਤ ਚੀਜ਼ ਹੋ ਜਾਏਗੀ। ਸੈਂਟਰਲ ਬੈਂਕ, ਇਕੱਲੇ ਸੈਂਟਰਲ ਬੈਂਕ ਦੀ ਗੱਲ ਹੀ ਕਰਾਂਗਾ ਮੈਂ ਇਹਦੇ 'ਚ, ਕਿਉਂਕਿ ਮੈਂ ਪਹਿਲਾਂ ਕਿਹਾ ਕਿ ਆਪਾਂ ਉਹੀ ਸਟਾਕਸ ਪਿਕ ਕਰਨੇ ਆ, ਹਨਾ, ਕਿ ਜਿਹੜੇ ਵੀਰ ਇੱਕ ਇੱਕ ਸਟਾਕ ਪੁੱਛਦੇ ਆ। ਜੇ ਜ਼ਿਆਦਾ ਪੁੱਛਣਗੇ ਤਾਂ ਸਿਰਫ ਆਪਾਂ ਪਹਿਲਾ ਸਟਾਕ ਪਿਕ ਕਰ ਲੈਂਦੇ ਆ। Let me open Central Bank ਨਾ। ਸੈਂਟਰਲ ਦੇਖੋ ਵੀਰੇ, ਇੱਕ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ, PSU stocks ਨੇ, ਠੀਕ ਹੈ? ਰੈਲੀ ਚੰਗੀ ਦੇ ਚੁੱਕੇ ਨੇ ਤੇ ਜਿਹੜੇ ਰੈਲੀ ਦੇ ਚੁੱਕੇ ਆ, ਤੁਹਾਨੂੰ ਬੈਟਰ ਸਟਾਕਸ ਮਿਲ ਰਹੇ ਨੇ ਬੈਂਕਿੰਗ ਸਟਾਕ 'ਚ, ਪ੍ਰਾਈਵੇਟ ਸੈਕਟਰ 'ਚ। ਹਜੇ ਉਹਨਾਂ 'ਚ ਰੈਲੀ ਪੈਂਡਿੰਗ ਹੈ, ਫੈਡ ਰੇਟ ਕੱਟ ਹੋਣੇ ਆ। ਦੇਖੋ, ਜੇ ਤਾਂ ਮੋਦੀ ਆ ਗਿਆ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਸੈਂਟਰਲ ਬੈਂਕ ਕਰਕੇ ਸਟਾਕ ਫਿਰ ਵੀ ਤਾਂ ਜਾਣਗੇ ਹੀ ਜਾਣਗੇ। ਪਰ ਜੇ ਨਹੀਂ ਆਉਂਦਾ ਤਾਂ ਇਹ ਕੰਸੋਲੀਡੇਸ਼ਨ ਫੇਸ 'ਚ ਵੀ ਜਾ ਸਕਦੇ ਆ, ਠੀਕ ਹੈ? ਗੁੱਡ ਵੈਲਿਊਏਸ਼ਨ ਤੇ ਥੱਲੇ ਮਿਲ ਰਿਹਾ। ਆਲ ਟਾਈਮ ਮੇਰੇ ਖਿਆਲ ਨਹੀਂ ਤਾਂ ਲੋ ਤੋਂ ਹੀ ਥੱਲੋਂ ਇਹ ਮੁੜਨੇ ਸ਼ੁਰੂ ਹੋਏ ਨੇ। 17 17 ਰੁਪਏ ਤੋਂ ਮੇਰੇ ਖਿਆਲ 60 70 ਰੁਪਏ ਤੇ ਪਹੁੰਚਣਾ ਸ਼ੁਰੂ ਹੋ ਗਿਆ। ਚੰਗੀ ਰੈਲੀ ਵੀ ਦੇ ਰਹੇ ਨੇ, ਪਰ ਵੇਖਿਆ ਜਾਵੇ ਆਲ ਟਾਈਮ ਹਾਈ ਤੋਂ ਥੱਲੇ ਨੇ। ਕਿਉਂ ਇਹ ਰੈਲੀ ਦੇਣਾ ਇਹਨਾਂ ਦੇ? ਤੁਸੀਂ ਦੇਖੋ, ਪ੍ਰਾਈਸ ਟੂ ਬੁੱਕ ਸਸਤੀ ਹੈ, ਪ੍ਰਾਈਸ ਟੂ ਸੇਲ ਸਸਤੀ ਹੈ, ਪੀ ਸਸਤੇ, ਸਭ ਕੁਝ ਸਸਤਾ ਸੀਗਾ। ਗੁੱਡ ਵੈਲਿਊਏਸ਼ਨ ਤੇ ਕਾਫੀ ਇਹਨਾਂ ਟਾਈਮ ਕਰੈਕਸ਼ਨ, ਪ੍ਰਾਈਸ ਕਰੈਕਸ਼ਨ ਸਭ ਕੁਝ ਹੋ ਚੁੱਕਿਆ ਸੀ। ਚੰਗੀ ਰੈਲੀ ਦੇ ਰਿਹਾ, ਹੁਣ ਮੋਮੈਂਟਮ ਟ੍ਰੇਡਿੰਗ ਹੋ ਸਕਦੀ ਹੈ। ਬਟ ਪ੍ਰੈਜ਼ੈਂਟ ਟਾਈਮ ਜੇ ਵੈਲਿਊਏਸ਼ਨ ਸਟਾਕ ਪਿਕ ਕਰੋਗੇ ਤਾਂ ਤੁਹਾਨੂੰ ਪ੍ਰਾਈਵੇਟ ਸੈਕਟਰ 'ਚ ਮਿਲਣਗੇ, ਨਾ ਕਿ PSU bank 'ਚ ਮਿਲਣਗੇ। ਸੋ ਅਗਲੇ ਸਟਾਕ ਤੇ ਆਉਣਾ ਪ੍ਰੈਫਰ ਕਰੂੰਗਾ ਮੈਂ। ਸਟਾਕ ਕਹਿ ਦਿੰਨਾ, ਸੌਰੀ, ਅਗਲੇ ਕੁਐਸਚਨ ਤੇ। ਅਗਲਾ ਕੁਐਸਚਨ ਹੈ ਸੁਰਜੀਤ ਸਿੰਘ ਵੀਰ ਦਾ, ਡਿਊਰੋਪੈਕ ਬਾਰੇ ਦੱਸੋ ਜੀ ਪਲੀਜ਼। ਡਿਊਰੋਪੈਕ ਵੀਰੇ ਨਾਂ ਨਹੀਂ ਸੁਣਿਆ ਕਦੇ ਵੀ, ਬਟ ਮੈਂ ਓਪਨ ਕਰਨਾ ਚਾਹੂੰਗਾ। ਡਿਊਰੋਪੈਕ ਹੋਣਾ ਪੱਕੀ ਗੱਲ ਆ ਕੋਈ ਸਮਾਲ ਕੈਪ ਹੀ ਨਿਕਲੇਗਾ, ਕਿਉਂਕਿ ਜਿਸ ਤਰ੍ਹਾਂ ਦਾ ਨਾਂ ਇਹਦਾ। ਓਕੇ, ਡਿਊਰੋਪੈਕ market cap 40 crore, small cap ਨਹੀਂਗਾ ਵੀਰੇ, ਸੌਰੀ, ਮਾਈਕਰੋ ਕੈਪ ਹੈ, ਬਹੁਤ ਹੀ ਛੋਟਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਮਾਈਕਰੋ ਕੈਪ ਸਮਾਲ ਕੈਪ 'ਚ ਇਨਵੈਸਟ ਨਹੀਂ ਕਰਨਾ ਚਾਹੀਦਾ, ਮੈਂ ਖੁਦ ਕਰਦਾ, ਮੇਰੇ ਕੋਲ ਕਈ ਹੈਗੇ ਆ। ਦੇਖੋ, ਜਦੋਂ ਵੈਲਿਊਏਸ਼ਨ ਤੇ ਕੋਈ ਵੀ ਸਟਾਕ ਮਿਲਦਾ ਹੋਵੇ ਨਾ, ਹਰ ਇੱਕ 'ਚ ਕਰਨਾ ਚਾਹੀਦਾ, ਬਟ ਸਾਨੂੰ ਐਜੂਕੇਸ਼ਨ ਹੋਣੀ ਚਾਹੀਦੀ ਹੈ ਸਟਾਕ ਦੀ। ROE 11, 5 ਸਾਲਾਂ ਦੀ 9, ਠੀਕ ਠਾਕ ਹੈ। ROE 3 ਸਾਲ। ਪਹਿਲਾਂ ਕੰਮ ਕੀ ਕਰਦੇ ਆ? ਕੰਮ ਕਰਦੇ ਆ, ਇਹਨਾਂ ਦੀ ਪੈਕੇਜਿੰਗ ਦਾ ਕੰਮ ਹੈ, ਠੀਕ ਹੈ। ਕਾਹਦੇ? ਲਿਫਾਫੇ ਵਗੈਰਾ ਬਣਾਉਂਦੇ ਆ ਮੇਰੇ ਖਿਆਲ ਨਹੀਂ। Let me read.
Okay, tea packaging pouches, coffee packing pouches, pulse packaging, spice packaging, snacks, food packaging, ਠੀਕ ਹੈ। ਕਾਗਜ਼ ਜਿਨ੍ਹਾਂ ਵਿੱਚ ਕੋਈ ਵੀ ਚਟਨੀ ਚੁਟਨੀ ਪੈਕ ਹੁੰਦੀ ਹੈ, ਹਨਾ, ਜਾਂ ਕਿਸੇ ਵੀ ਤਰ੍ਹਾਂ ਦੇ ਸਪਾਈਸਿਸ, ਲੂਣ ਮਿਰਚ ਮਸਾਲੇ ਪੈਕ ਹੁੰਦੇ, ਉਸ ਤਰ੍ਹਾਂ ਦੇ ਪੈਕਿੰਗਾਂ ਬਣਾਉਂਦੇ, ਲਿਫਾਫੇ ਬਣਾਉਂਦੇ ਆ। ਸੋ ਠੀਕ ਹੈ, ਇਹ ਕੰਮ ਦਾ ਫਿਊਚਰ ਵਿੱਚ ਵੀ ਹੈਗਾ। Price to sales 1.28, price to book value 2.43, ਸਸਤਾ ਹੈ ਤਾਂ। ਬਟ ਮਾਈਕਰੋ ਕੈਪ 'ਚ ਚੀਜ਼ਾਂ ਬਹੁਤ ਘੱਟ ਮੈਟਰ ਕਰਦੀਆਂ ਨੇ, because market cap ਹੀ ਬਹੁਤ ਛੋਟਾ ਹੁੰਦਾ। ਪੀ ਰੇਸ਼ੀਓ 18, ਇੰਡਸਟਰੀ ਪੀ 21, ਠੀਕ ਹੈ। ਤੇ ਪ੍ਰਾਈਸ ਦੀ ਗੱਲ ਕਰੀਏ, ਸਭ ਤੋਂ ਮੇਨ ਗੱਲ ਕਰੀਏ ਪ੍ਰਾਈਸ ਤੇ। ਓਕੇ, 2020 ਚ ਵੀਰੇ ਪ੍ਰਾਈਸ ਸੀਗਾ ਲਗਭਗ 10 ਰੁਪਏ ਤੇ ਪ੍ਰੈਜ਼ੈਂਟ ਟਾਈਮ ਹੈ 80 ਰੁਪਏ। 4 ਸਾਲਾਂ 'ਚ 8 ਗੁਣਾ ਮਿਲ ਰਿਹਾ। 120 ਤੋਂ ਮੁੜ ਕੇ ਆਇਆ, 12 ਗੁਣਾ ਤੋਂ 8 ਗੁਣਾ ਆਇਆ। ਪ੍ਰਾਈਸ ਕਰੈਕਸ਼ਨ ਹੋਈ ਹੈ। ਟਾਈਮ ਕਰੈਕਸ਼ਨ ਕਿੰਨੇ ਚਿਰ ਤੋਂ ਹੋਈ ਹੈ? ਲਗਭਗ ਨਹੀਂ ਤਾਂ 2022 ਤੋਂ। ਦੇਖੋ, ਇਹੋ ਜਿਹੇ ਸਟਾਕਸ ਨਾ ਜਮਾਂ ਜ਼ਮੀਨੀ ਭਾਅ ਤੇ ਮਿਲਣ, ਉਦੋਂ ਨਜ਼ਾਰਾ ਹੀ ਵੱਖਰਾ ਹੁੰਦਾ, ਪਰ ਜਦੋਂ ਉੱਤੇ ਹੁੰਦੇ ਆ, ਮਾਈਕਰੋ ਕੈਪ ਹੁੰਦੇ, ਥੋੜਾ ਰਿਸਕ ਵੱਧਦਾ, ਠੀਕ ਹੈ। ਤੁਸੀਂ ਇਹਦੀ ਸਪੋਰਟ ਐਂਡ ਰੈਜ਼ਿਸਟੈਂਸ ਕੱਢ ਕੇ ਵੇਖ ਲਓ, ਫਿਬੋਨਾਚੀ ਲਾ ਕੇ ਵੇਖ ਲਓ, ਤੁਹਾਨੂੰ ਮਿਲਦਾ ਕਿਸੇ ਪੁਆਇੰਟ ਤੇ, ਕਿਉਂਕਿ ਵਾਪਸ ਥੱਲੇ ਆਉਣ ਲੱਗੇ ਵੀ ਇਹੋ ਜਿਹੇ ਸਟਾਕ ਟਾਈਮ ਨਹੀਂ ਲੈਂਦੇ ਜਿਨ੍ਹਾਂ 'ਚ ਮਾੜੀ ਮੋਟੀ ਵੀ ਗੜਬੜ ਆ ਜੇ। ਪਰ ਵੇਖਿਆ ਜਾਵੇ ਤਾਂ ਜੇ ਤੁਸੀਂ ਇਹਨੂੰ ਬਾਈ ਕੀਤਾ ਹੁੰਦਾ 2020 ਚ ਤਾਂ ਤੁਹਾਡਾ ਪੈਸਾ 12 ਗੁਣਾ ਕਰਕੇ ਗਿਆ ਸੀਗਾ, ਹਨਾ। ਪਰ ਤਾਂ ਵਾਲੇ ਸਟਾਕ 'ਚ ਹੁਣ ਕੀ ਹੈ, ਫਿਰ ਦੁਬਾਰਾ ਕੰਸੋਲੀਡੇਸ਼ਨ 'ਚ ਵੜ ਚੁੱਕਿਆ। ਸੋ ਦੇਖ ਲਓ ਇੱਕ ਵਾਰੀ, 120 ਤੋਂ 80 ਤੇ ਫਿਰਦਾ, ਟਾਈਮ ਕਰੈਕਸ਼ਨ ਵੀ 2 ਸਾਲ ਦਾ ਬੀਤ ਚੁੱਕਿਆ ਤੇ। ਪਰ ਮੈਂ ਇਹੋ ਜਿਹੇ ਸਟਾਕਸ ਨੂੰ ਬਾਈ ਨਹੀਂ ਕਰਦਾ। ਮੈਂ ਜਮਾਂ ਥੱਲਾ ਪ੍ਰਾਈਸ ਮਿਲਿਆ ਹੁੰਦਾ ਨਾ, ਮੈਂ ਪੱਕਾ ਇਨਵੈਸਟ ਕਰਦਾ, ਜੇ ਉਦੋਂ ਵੀ ਫੰਡਾਮੈਂਟਲ ਇਹੀ ਹੁੰਦੇ।